ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਐਚ ਐਸ ਟਾਕਸ ਦੇ ਉੱਤੇ। ਤੇ ਅੱਜ ਆਪਾਂ ਫਿਟਨੈਸ ਦੇ ਉੱਤੇ ਇੱਕ ਫੇਰ ਅਗੇਨ ਆਪਾਂ ਪੋਡਕਾਸਟ ਲੈ ਕੇ ਹਾਜ਼ਰ ਹੋਏ ਹਾਂ Mr ਪੰਜਾਬ ਦੇ ਨਾਲ। ਤੇ ਆਓ ਤੁਹਾਨੂੰ ਮਿਲਾਉਣੇ ਜੀ। ਅੱਜ ਆਪਾਂ ਖੜੇ ਹਾਂ ਬੰਗੀ ਰੁਲਦੂ, ਬਠਿੰਡਾ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ। ਆਪਾਂ ਬਹੁਤ ਹੀ ਸ਼ਾਨਦਾਰ ਪਿੰਡ ਆ ਤੇ ਇੱਥੇ ਦੇ ਆਪਾਂ ਤੁਹਾਨੂੰ ਚੈਂਪੀਅਨ ਨਾਲ ਮਿਲਾਉਣੇ ਆ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਮਨਪ੍ਰੀਤ ਸਿੰਘ ਜੀ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ।
ਤੇ ਹੋਰ ਵੀਰ ਵਧੀਆ?
ਵਧੀਆ, ਚੜ੍ਹਦੀ ਕਲਾ ਜੀ।
ਪਹਿਲਾਂ ਤਾਂ ਵੀਰੇ ਆਪਣੇ ਬਾਰੇ ਦੱਸੋ ਆਪਣੇ ਸਰੋਤਿਆਂ ਨੂੰ, ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ ਤੇ ਮੇਰਾ ਪਿੰਡ ਬੰਗੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ ਤੋਂ ਮੈਂ ਬਿਲੋਂਗ ਕਰਦਾ।
ਤੇ ਆਪਣੀ ਫਿਟਨੈਸ ਜਰਨੀ ਵੀਰੇ ਆਪਾਂ ਨੇ ਕਦ ਸ਼ੁਰੂ ਕਰੀ, ਕਿਵੇਂ ਸੋਚਿਆ ਵੀ ਆਪਾਂ ਫਿਟਨੈਸ ਲਾਈਨ ਦੇ ਵਿੱਚ ਆਈਏ?
ਮਤਲਬ ਪਿੰਡ ਦੇ ਵਿੱਚ ਵੀ ਸੀਗੇ, ਇੱਕ ਦੋ ਸੀਨੀਅਰ ਪਲੇਅਰ ਸੀਗੇ ਜੀ, ਉਹਨਾਂ ਨਾਲ ਗੱਲਬਾਤ ਹੁੰਦੀ ਰਹੀ। ਫਿਰ ਆਪਣੇ ਇੱਥੇ ਨਾਲ ਹੀ ਪਿੰਡ ਬੰਗੀ ਨਿਹਾਲ ਸਿੰਘ ਇੱਕ ਬੂਟਰ ਜਿਮ ਹੈ ਜੀ, ਉੱਥੋਂ ਮਤਲਬ ਓਲਡ ਸਕੂਲ ਜਿਮ ਆ ਉਹ, ਬਸ ਉੱਥੇ ਹੀ ਮੈਂ ਸ਼ੁਰੂਆਤ ਕੀਤੀ ਜਿਮ ਦੀ।
ਹੂੰ ਹੂੰ ਹੂੰ
ਉਦੋਂ ਬਾਅਦ ਸ਼ੌਂਕ ਪੈਂਦਾ ਗਿਆ, ਫਿਰ ਅੱਠ ਦਸ ਸਾਲ ਹੋ ਗਏ ਮੈਨੂੰ ਇਸ ਫੀਲਡ ਦੇ ਵਿੱਚ ਕੰਮ ਕਰਦੇ ਨੂੰ ਤੇ ਪਿਛਲੇ ਦੋ ਢਾਈ ਸਾਲ ਤੋਂ ਮੈਂ ਪ੍ਰੋਫੈਸ਼ਨਲੀ ਬਾਡੀ ਬਿਲਡਿੰਗ ਕਰ ਰਿਹਾ ਤੇ ਆਨਲਾਈਨ ਕੋਚਿੰਗ ਵਗੈਰਾ ਜਾਂ ਪਰਸਨਲ ਟ੍ਰੇਨਿੰਗ ਵਗੈਰਾ, ਹੁਣ ਪ੍ਰੋਫੈਸ਼ਨਲੀ ਤੌਰ ਤੇ ਇਹ ਚੀਜ਼ ਮੈਂ ਕਰ ਰਿਹਾ।
ਹੂੰ ਹੂੰ ਕਿੰਨੀ ਉਮਰ ਹੋ ਗਈ ਵੀਰੇ ਆਪਣੀ?
ਮੇਰੀ ਪੱਚੀ ਸਾਲ ਉਮਰ ਹੈ ਜੀ।
ਠੀਕ ਹੈ। ਤੇ ਆਪਾਂ ਹੁਣ ਰੀਸੈਂਟਲੀ ਕੰਪੀਟੀਸ਼ਨ ਖੇਡੇ ਨੇ, ਫਸਟ ਟਾਈਮ ਖੇਡੇ ਨੇ ਇਹ ਆਪਾਂ ਨੇ?
ਹਾਂਜੀ। ਹਾਂਜੀ, ਫਸਟ ਟਾਈਮ ਖੇਡੇ ਨੇ।
ਠੀਕ ਹੈ।
ਮਤਲਬ ਮੇਰੀ ਲਾਈਫ ਦੇ ਇਹ ਪਹਿਲੇ ਕੰਪੀਟੀਸ਼ਨ ਸੀਗੇ। ਦੋ ਹਜ਼ਾਰ ਪੱਚੀ ਦੇ ਵਿੱਚ ਡਾਕਟਰ ਫਲੈਕਸ ਖੇਡਿਆ ਸੀਗਾ ਜੀ, ਉਹ 'ਚੋਂ ਥਰਡ ਪਲੇਸ ਆਈ ਸੀ।
ਹੂੰ
ਤੇ ਰੀਸੈਂਟਲੀ ਦੋ ਹਜ਼ਾਰ ਛੱਬੀ ਦੇ ਵਿੱਚ ਚਾਰ ਤਰੀਕ ਨੂੰ ਕੰਪੀਟੀਸ਼ਨ ਹੋਏ ਨੇ ਮਿਸਟਰ ਸੰਗਰੂਰ ਤੇ Mr ਪੰਜਾਬ, ਉਹਦੇ ਵਿੱਚੋਂ ਵੀ ਆਪਣੇ ਮੈਡਲ ਨੇ।
ਹੂੰ ਆਪਾਂ ਕਿਹੜੀ ਉਮਰ 'ਚ ਜਿਮ ਸ਼ੁਰੂ ਕਰਤੀ ਸੀਗੀ ਵੀਰੇ?
ਅਮ, ਮੈਂ ਦੋ ਹਜ਼ਾਰ ਮੈਨੂੰ ਲੱਗਦਾ ਸਤਾਰਾਂ ਸੋਲਾਂ ਦੇ ਵਿੱਚ ਕੀਤੀ ਸੀਗੀ। ਉਦੋਂ ਮੈਨੂੰ ਲੱਗਦਾ ਹੋਊਗਾ ਮੈਂ ਜੀ ਬਾਰਾਂ ਤੇਰਾਂ ਸਾਲਾਂ ਦਾ, ਮਤਲਬ ਸੱਤਵੀਂ ਅੱਠਵੀਂ ਕਲਾਸ 'ਚ ਸੀਗਾ ਜੀ ਮੈਂ ਉਦੋਂ।
ਹੂੰ ਜਾਣੀ ਯੰਗ ਏਜ ਦੇ ਵਿੱਚੋਂ ਆਪਣਾ ਕਿਹਨੂੰ ਦੇਖ ਕੇ ਸ਼ੌਂਕ ਜਾਗਿਆ ਤੇ ਵੀਰੇ?
ਹਾਂਜੀ ਹਾਂਜੀ।
ਜਿਵੇਂ ਆਪਾਂ ਕਿਸੇ ਨੂੰ ਆਪਣਾ ਆਈਡੀਅਲ ਮੰਨਦੇ ਆ ਵੀ ਇਹ ਤਾਂ ਉਹਨੂੰ ਦੇਖ ਕੇ ਆਪਾਂ ਬਾਡੀ ਬਿਲਡਿੰਗ ਲਾਈਨ ਸ਼ੁਰੂ ਕਰਤੀ ਵੀ ਮੈਂ ਫਿਟਨੈਸ ਲਾਈਨ ਦੇ ਵਿੱਚ ਜਾਣਾ ਹੈ।
ਬਸ ਆਪਦੇ ਆਪ ਨੂੰ ਹੀ ਸੀਗਾ। ਪਹਿਲਾਂ ਮੈਂ ਮਤਲਬ ਗੇਮ ਕਰਦਾ ਸੀਗਾ, ਰੈਸਲਿੰਗ ਕਰਦਾ ਸੀਗਾ ਜੀ ਮੈਂ।
ਅੱਛਾ ਜੀ।
ਪਹਿਲਾਂ ਮੈਂ ਰੈਸਲਿੰਗ ਕਰਦਾ ਸੀਗਾ, ਆਪਣੇ ਇੱਥੇ ਇੱਥੇ ਹੀ ਹੈ ਜੀ ਆਪਣੇ ਅਖਾੜਾ, ਸਰਕਾਰੀ ਸਕੂਲ ਦੇ ਵਿੱਚ ਹੀ ਹੈ ਜੀ, ਗੌਰਮੈਂਟ ਸਕੂਲ ਦੇ ਵਿੱਚ।
ਓਕੇ, ਜਾਣੀ ਗਰਾਊਂਡ ਨਾਲ ਪਹਿਲਾਂ ਆਪਾਂ ਜੁੜੇ ਹੋਏ ਸੀ।
ਹਾਂਜੀ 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 ਹਾਂਜੀ।
ਹੂੰ
ਪਹਿਲਾਂ ਮਤਲਬ ਫਿਰ ਰੈਸਲਿੰਗ ਕਰਦਾ, ਰੈਸਲਿੰਗ ਤੋਂ ਫਿਰ ਮੈਂ ਇਸ ਫੀਲਡ ਦੇ ਵਿੱਚ ਪੈ ਗਿਆ ਜੀ।
ਫਿਰ ਸੋਚਿਆ ਵੀ ਕਿਉਂ ਨਾ ਬਾਡੀ ਬਿਲਡਿੰਗ ਕਰ ਲਈ ਜਾਵੇ।
ਹਾਂ, ਬਾਡੀ ਬਿਲਡਿੰਗ। ਮਤਲਬ ਮੈਂ ਉਦੋਂ ਰੈਸਲਿੰਗ ਘੱਟ ਕਰਦਾ ਸੀਗਾ, ਸ਼ੌਂਕ ਬਾਡੀ ਬਿਲਡਿੰਗ ਦੇ ਸੀਗਾ।
ਹਾਂ ਹਾਂ।
ਮਤਲਬ ਰੈਸਲਿੰਗ ਕਰਕੇ ਬਸ ਪੋਜ਼ ਵਗੈਰਾ ਕਰੀ ਜਾਣੇ, ਮਤਲਬ ਉਹ ਦਿਮਾਗ ਦੇ ਵਿੱਚ ਸੀਗਾ ਵੀ ਸ਼ੁਰੂ ਤੋਂ ਵੀ ਇਹੀ ਚੀਜ਼ ਕਰਨੀ ਹੈ।
ਸ਼ੁਰੂਆਤੀ ਫਿਰ ਆਪਾਂ ਨੂੰ ਕੀ ਔਖਾ ਆ ਉਧਰੋਂ ਚੇਂਜ ਕਰਨ ਨੂੰ, ਇੱਧਰ ਆਪਾਂ ਨੇ ਪਹਿਲਾਂ ਅਖਾੜੇ ਨਾਲ ਜੁੜੇ ਸੀ ਕਿ ਹੁਣ ਆਪਾਂ ਮਸ਼ੀਨਾਂ ਨਾਲ ਜੁੜ ਗਏ, ਬਾਡੀ ਬਿਲਡਿੰਗ ਕਰਨ ਲੱਗ ਗਏ, ਕੋਈ ਮੁਸ਼ਕਲ ਆਈ ਸ਼ੁਰੂਆਤੀ?
ਨਹੀਂ ਨਹੀਂ ਨਹੀਂ, ਗਰਾਊਂਡ ਵਰਕ ਕਰਦੇ ਸੀਗੇ।
ਗਰਾਊਂਡ ਵਰਕ ਕਰਿਆ ਵਾ ਤੀ। ਠੀਕ ਹੈ।
ਤੇ ਚਲੋ ਹੁਣ ਆਪਾਂ ਕੁਝ ਤੁਹਾਡੀ ਫੀਲਡ ਨਾਲ ਜੁੜੇ ਹੋਏ ਤੁਹਾਡੇ ਨਾਲ ਆਪਾਂ ਗੱਲਾਂ ਕਰ ਲੈਂਦੇ ਹਾਂ।
ਜ਼ਰੂਰ।
ਤੇ ਹੁਣ ਵੀਰੇ ਆਪਾਂ ਸ਼ੁਰੂਆਤੀ ਬੱਚਿਆਂ ਨੂੰ ਮਤਲਬ ਸ਼ੁਰੂ ਕਰਦੇ ਨੇ ਸੋਲਾਂ, ਸਤਾਰਾਂ, ਅਠਾਰਾਂ ਸਾਲ ਦੀ ਉਮਰ ਤੋਂ ਸ਼ੁਰੂ ਕਰਦੇ ਨੇ, ਤੇ ਉਹਨਾਂ ਦੀ ਇੱਕ ਆਪਾਂ ਜਨਰਲ ਬੱਚਿਆਂ ਦਾ ਕੁਐਸਚਨ ਇਹ ਹੁੰਦਾ ਕਿ ਆਪਾਂ ਕਿਹੜੀ ਲਾਈਨ ਤੋਂ, ਮਤਲਬ ਕਿਹੜੀ ਉਮਰ ਤੋਂ ਸ਼ੁਰੂ ਕਰ ਲਈਏ ਜਿੰਮ। ਬੱਚਿਆਂ ਦਾ ਮਤਲਬ ਕਾਰਨ ਇਹ ਹੁੰਦਾ ਪੁੱਛਣ ਦਾ ਕਿ ਉਹਨਾਂ ਦੇ ਮਾਪੇ ਉਹਨਾਂ ਨੂੰ ਰੋਕਦੇ ਨੇ ਕਿ ਤੁਸੀਂ ਜਿੰਮ ਕਰੋਗੇ ਤੁਹਾਡੀ ਹਾਈਟ ਰੁਕ ਜੂਗੀ, ਇਹ ਹੋ ਜਾਊਗਾ, ਤਾਂ ਇਹਨੂੰ ਆਪਾਂ ਰਿਲੇਟ ਕਰਦੇ ਹਾਂ ਵੀਰੇ ਜਿੰਮ ਨਾਲ?
ਨਹੀਂ ਜੀ ਨਹੀਂ, ਇਹ ਮਤਲਬ ਹਾਈਟ ਦਾ ਇਹਦੇ ਜਿੰਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਜੀ।
ਹੂੰ।
ਮੈਨੂੰ ਵੀ ਬੜੇ ਲੋਕ ਕਹਿੰਦੇ ਹੁੰਦੇ ਸੀ ਵੀ ਹਾਈਟ ਰੁਕ ਜੂਗੀ, ਪਰ ਹਾਈਟ ਜਿਹੜੀ ਹੈਗੀ ਉਹ ਤੁਹਾਡੇ ਪੇਰੈਂਟਸ ਤੇ ਹੀ ਡਿਪੈਂਡ ਕਰਦੀ ਹੈ, ਠੀਕ ਹੈ, ਉਹਨਾਂ ਦੇ ਜੈਨੇਟਿਕਸ ਤੇ ਹੀ ਡਿਪੈਂਡ ਕਰਦੀ ਹੈ।
ਹੂੰ। ਹੂੰ। ਹੂੰ।
ਸਗੋਂ ਜਿੰਮ ਜਾਣਗੇ ਤਾਂ, ਪਰ ਜਿੰਮ ਵੀ ਜਾਣਾ ਚਾਹੀਦਾ, ਗਰਾਊਂਡ ਐਕਟੀਵਿਟੀ ਵੀ ਬਹੁਤ ਜ਼ਰੂਰੀ ਹੈ।
ਹੂੰ।
ਵੀ ਮੈਂ ਪਹਿਲਾਂ ਗਰਾਊਂਡ ਐਕਟੀਵਿਟੀ ਕਰਦਾ ਸੀਗਾ ਜ਼ਿਆਦਾਤਰ, ਫਿਰ ਮੈਂ ਜਿੰਮ ਵੱਲ ਸਵਿਚ ਕੀਤਾ ਸੀਗਾ, ਪਰ ਇੱਦਾਂ ਦਾ ਕੋਈ ਉਹ ਨਹੀਂ ਹੁੰਦਾ ਵੀ ਇਹ ਮਿੱਥ ਆ ਸਾਰੇ ਫਿਟਨੈਸ ਨੂੰ ਲੈ ਕੇ।
ਹੂੰ। ਵੀ ਇਹਦਾ ਕੋਈ ਇਹ ਨਹੀਂ ਵੀ ਜਿਵੇਂ ਆਪਾਂ ਮੇਨਲੀ ਇਹ ਹੁੰਦੀ ਹੈ ਗੱਲ ਵੀ ਸਕੁਆਟ ਰੱਖ ਕੇ, ਰਾਡ ਰੱਖ ਕੇ ਕਰਾਂਗੇ ਜੀ ਹਾਈਟ ਰੁਕ ਗਈ, ਜਾਂ ਉੱਪਰ weight ਚੱਕ ਰਹੇ, ਪ੍ਰੈਸਿਸ ਮਾਰ ਰਹੇ ਹਾਂ।
ਨਹੀਂ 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 ਨਹੀਂ, ਨਾ ਹੀ ਕੋਈ ਮੈਡੀਸਿਨ ਆਉਂਦੀ ਹੈ ਜੀ ਹਾਈਟ ਵਧਾਉਣ ਵਾਸਤੇ।
ਹੂੰ।
ਮੈਨੂੰ ਵੀ ਬੜੇ ਲੋਕ ਪੁੱਛ ਲੈਂਦੇ ਆ ਜਾਂ ਆਪਣੇ ਸਟੋਰ ਤੇ ਆ ਕੇ ਪੁੱਛ ਲੈਂਦੇ ਆ ਵੀ ਕੋਈ ਸਪਲੀਮੈਂਟ ਦੱਸ ਦਿਓ ਜਾਂ ਕੋਈ ਹੋਰ ਦੱਸ ਦਿਓ, ਪਰ ਇੱਦਾਂ ਦੀ ਨਾ ਕੋਈ ਮੈਡੀਸਿਨ ਹੈ।
ਹੂੰ।
ਫਿਟਨੈਸ ਨੂੰ ਲੈ ਕੇ ਬੜੇ ਮਿੱਥ ਹੈ ਜੀ ਬਹੁਤ ਜ਼ਿਆਦਾ।
ਹੂੰ। ਹੁਣ ਤੁਸੀਂ ਸਟਾਰਟਿੰਗ ਦਿਨਾਂ ਦੇ ਵਿੱਚ ਮੈਨੂੰ ਆਪਣੀ ਜਰਨੀ ਸ਼ੁਰੂ ਕੀਤੀ ਜੀ ਬੋਡੀ ਬਿਲਡਿੰਗ ਦੀ, ਤੇ ਜਿੰਮ ਮਤਲਬ ਤੁਸੀਂ ਆਪਣੇ ਪਿੰਡੇ ਲੱਗੇ ਜਾਂ ਆਪਣਾ ਸ਼ਹਿਰ ਜਾਂਦੇ ਸੀਗੇ ਜੀ ਕਿਧਰੇ?
ਹਾਂਜੀ। ਪਹਿਲਾਂ ਪਿੰਡ ਹੀ ਸੀਗਾ ਜੀ, ਜਿਵੇਂ ਤੁਹਾਨੂੰ ਦੱਸਿਆ ਹੈਗਾ, ਫਿਰ ਇੱਥੇ ਰਾਮਾ ਮੰਡੀ ਲੋਕਲ ਜਿੰਮ, ਫਿਰ ਉਹ ਤੋਂ ਬਾਅਦ ਫਿਰ ਜਿਵੇਂ ਜਿਵੇਂ ਫੀਲਡ ਦੇ ਵਿੱਚ ਵੱਧਦੇ ਗਏ, ਫਿਰ ਬਠਿੰਡੇ ਜੁਆਇਨ ਕਰ ਲਿਆ ਜੀ, ਫਿਰ ਉੱਥੇ ਟ੍ਰੇਨਿੰਗ ਦੇਣੀ ਸਟਾਰਟ ਕੀਤੀ ਜਿੰਮ ਦੇ ਵਿੱਚ ਟ੍ਰੇਨਰ, ਫਿਰ ਉਹ ਤੋਂ ਬਾਅਦ ਆਨਲਾਈਨ ਕੋਚਿੰਗ ਦਾ ਹੋ ਗਿਆ।
ਹੂੰ। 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 ਤੇ ਡਾਈਟ ਦੇ ਵਿੱਚ ਆਪਾਂ ਕੀ ਰੱਖਦੇ ਹਾਂ ਵੀਰੇ ਸਿੰਪਲ?
ਡਾਈਟ ਦੇ ਵਿੱਚ ਜਿੱਦਾਂ ਜੀ ਨਾਨ ਵੈਜ ਸੋਰਸ ਦੇ ਵਿੱਚ ਚਿਕਨ ਹੋ ਗਿਆ, ਐਗ ਹੋ ਗਿਆ ਜੀ, ਤੇ ਬਾਕੀ ਜਿਹੜੇ ਨਾਰਮਲ ਫੂਡ ਆ, ਰਾਈਸ ਹੋ ਗਿਆ, ਓਟਸ ਹੋ ਗਏ, ਰੋਟੀ ਹੋ ਗਈ, ਠੀਕ ਹੈ।
ਹੂੰ। ਹੂੰ। ਸਪਲੀਮੈਂਟਸ ਨੂੰ ਕਿਵੇਂ ਦੇਖਦੇ ਆ ਵੀਰੇ?
ਸਪਲੀਮੈਂਟਸ ਇਹ ਤੋਂ ਬਾਅਦ ਚੋਂ ਵਰਕ ਕਰਦੇ ਆ ਜੀ, ਪਹਿਲਾਂ ਜਿਹੜੀ ਬੇਸਿਕ ਹੈ ਜੀ ਉਹ ਆਪਣੀ ਡਾਈਟ ਹੀ ਹੈ, ਠੀਕ ਹੈ।
ਹੂੰ।
ਬਥੇਰੇ ਲੋਕ ਪੁੱਛ ਲੈਂਦੇ ਆ ਵੀ ਤੁਸੀਂ ਕੀ ਖਾਂਦੇ ਹੋ, ਠੀਕ ਹੈ, ਤਾਂ ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਵੀ ਅਸੀਂ ਵੀ ਉਹੀ ਖਾਂਦੇ ਹਾਂ ਜੋ ਤੁਹਾਡੇ ਘਰੇ ਅਵੇਲੇਬਲ ਹੈ, ਬਸ ਵੀ ਅਸੀਂ ਵੀ ਡਿਸਿਪਲਿਨ ਦੇ ਨਾਲ ਚੱਲਦੇ ਹਾਂ, ਵੀ ਉਹਨੂੰ ਲਗਾਤਾਰ ਅਸੀਂ ਬਹੁਤ ਸਾਲਾਂ ਤੋਂ ਖਾਂਦੇ ਆ ਰਹੇ ਹਾਂ।
ਹੂੰ। ਹੂੰ। ਹੂੰ।
ਬਸ ਸਪਲੀਮੈਂਟੇਸ਼ਨ ਉਦੋਂ ਬਾਅਦ ਚ ਆਉਂਦੀ ਹੈ, ਪਰ ਇੱਕ ਪ੍ਰੋਫੈਸ਼ਨਲ ਬਾਡੀ ਬਿਲਡਰ ਦੀ ਸਪਲੀਮੈਂਟੇਸ਼ਨ ਤੇ ਇੱਕ ਨਾਰਮਲ ਬੰਦੇ ਦੀ ਬਹੁਤ ਫਰਕ ਹੈ ਜੀ, ਠੀਕ ਹੈ।
ਹਾਂ ਹਾਂ।
ਸਾਨੂੰ ਮਤਲਬ ਇਨਹਾਂਸ ਤੌਰ ਤੇ ਵੀ ਦੇਖਣਾ ਪੈਂਦਾ, ਸਾਡੇ ਆਰਗਨਸ ਦਾ ਵੀ ਧਿਆਨ ਰੱਖਣਾ ਪੈਂਦਾ।
ਠੀਕ ਹੈ। ਠੀਕ ਹੈ। ਤੇ ਹੁਣ ਇਹ ਹੁੰਦਾ ਵੀ ਬੱਚਾ ਜਿੰਮ ਲੱਗਿਆ ਨਹੀਂ ਯਾਰ, ਉਹਨੂੰ ਸਭ ਤੋਂ ਪਹਿਲਾਂ ਅੱਜ ਕੱਲ੍ਹ ਹੋੜ ਇਹ ਚਲਾਈ ਜਾਂਦੀ ਹੈ ਵੀ ਤੂੰ ਕ੍ਰੀਏਟਿਨ ਲੈ ਲਾ, ਵੇ ਪ੍ਰੋਟੀਨ ਲੈ ਲਾ, ਗੇਨਰ ਲੈ ਲਾ, ਇਹ ਸਹੀ ਹੈ ਵੀਰੇ?
ਨਹੀਂ ਜੀ, ਮਤਲਬ ਪਹਿਲਾਂ ਵੀ ਪਹਿਲਾਂ ਜੇ ਬਿਗਨਰ ਹੈ ਜੀ ਤਾਂ ਉਹਨੂੰ ਮਤਲਬ ਆਦੀ ਜਿਹੜੀ ਬੇਸਿਕ ਚੀਜ਼ ਤੇ ਹੀ ਕੰਮ ਕਰਨਾ ਚਾਹੀਦਾ, ਵੀ ਹਰ ਇੱਕ ਚੀਜ਼ ਦਾ ਬੇਸਿਕ ਹੁੰਦਾ, ਬਸ ਉਸੇ ਤੇ ਹੀ ਕੰਮ ਕਰਨਾ ਚਾਹੀਦਾ, ਕਿਉਂਕਿ ਵੇ ਪ੍ਰੋਟੀਨ ਵੀ ਵੇ ਪ੍ਰੋਟੀਨ ਵੀ ਤਾਂ ਇੱਕ ਪ੍ਰੋਟੀਨ ਦਾ ਸੋਰਸ ਆ।
ਹੂੰ। ਹੂੰ।
ਜੇ ਤੁਹਾਡਾ ਡਾਈਟ ਤੋਂ ਤੁਹਾਡੀ ਓਵਰਆਲ ਤੋਂ ਪ੍ਰੋਟੀਨ ਇਨਟੇਕ ਪੂਰਾ ਹੋ ਰਿਹਾ, Then ਤੁਹਾਨੂੰ ਨਹੀਂ ਲੋੜ ਹੈਗੀ ਉਸ ਚੀਜ਼ ਦੀ।
ਹੂੰ। ਕਿੰਨੀ ਲੋੜ ਹੁੰਦੀ ਹੈ ਵੀਰੇ ਆਪਾਂ ਨੂੰ ਆਪਣਾ ਸਰੀਰ ਬਣਾਉਣ ਲਈ ਇੱਕ ਵਧੀਆ ਪ੍ਰੋਟੀਨ ਪਰ ਕਿਲੋ ਪਿੱਛੇ ਜਾਂ ਆਪਾਂ ਦੇਖੀਏ?
ਦੇਖੋ, ਜੇ ਤਾਂ ਜੀ ਬਿਗਨਰ ਹੈ ਤਾਂ ਉਹਦੀ ਐਕਟੀਵਿਟੀ ਲੈਵਲ ਤੇ ਵੀ ਡਿਪੈਂਡ ਕਰਦਾ, ਉਹਦੀ ਮਤਲਬ ਕਿੰਨੀ ਐਕਸਰਸਾਈਜ਼ ਲਾ ਰਿਹਾ, ਪਰ ਇੱਕ ਪੁਆਇੰਟ ਪੰਜ ਸਟਾਰਟਿੰਗ ਹੁੰਦੀ ਹੈ ਜਦੋਂ ਐਕਟੀਵਿਟੀ ਉਹ ਕਰਨ ਲੱਗਦਾ, ਫਿਰ ਉਸ ਤੋਂ ਬਾਅਦ ਇੱਕ ਪੁਆਇੰਟ ਸੱਤ।
ਹੂੰ।
ਜਿੱਦਾਂ ਮੇਰੇ ਕਲਾਇੰਟਸ, ਉਹਨਾਂ ਨੂੰ ਮੈਂ ਗਾਂਹ ਦੀ ਗਾਂਹ ਇਨਕਰੀਜ਼ ਕਰ ਦਿੰਦੇ, ਕਿਉਂਕਿ ਆਪਾਂ ਸ਼ੁਰੂ ਤੋਂ ਇਹਨਾਂ ਨੂੰ ਇੰਨਾ ਪ੍ਰੋਟੀਨ ਇਨਟੇਕ ਨਹੀਂ ਦੇ ਸਕਦੇ, ਕਿਉਂਕਿ ਉਹਨਾਂ ਨੂੰ ਡਾਈਜੈਸ਼ਨ ਦੇ ਵਿੱਚ ਬੜੀ ਦਿੱਕਤ ਆਉਂਦੀ।
ਮਤਲਬ ਉਹਨਾਂ ਦੇ ਗੋਲ ਦੇ ਹਿਸਾਬ ਨਾਲ ਆਪਾਂ ਉਹਨਾਂ ਨੂੰ ਜਾਂ ਐਕਟੀਵਿਟੀ ਦੇ ਹਿਸਾਬ ਨਾਲ ਉਹਨੂੰ ਅੱਗੇ ਅੱਗੇ ਚਲਾਉਂਦੇ ਜਾਂਦੇ ਆ।
ਹਾਂਜੀ, ਐਕਟੀਵਿਟੀ ਦੇ ਹਿਸਾਬ ਨਾਲ ਅੱਗੇ ਦੀ ਅੱਗੇ। ਹਾਂਜੀ।
ਠੀਕ ਹੈ। ਤੇ ਹੁਣ ਇਹ ਆ ਜਾਂਦਾ ਵੀ ਸ਼ਾਕਾਹਾਰੀ ਬੰਦਾ ਜੀ ਬੋਡੀ ਨਹੀਂ ਬਣਾ ਸਕਦਾ, ਵੀ ਨਹੀਂ ਜੀ ਆਪਾਂ ਨੂੰ ਜਿਹੜਾ ਅੰਡਾ ਮੀਟ ਖਾਊਗਾ ਉਹਦਾ ਹੀ ਸਰੀਰ ਬਣੂਗਾ।
ਨਹੀਂ ਨਹੀਂ, ਇਹ ਵੀ ਮੈਂ ਮੈਂ ਆਪਦਾ ਦੱਸਾਂ ਹੀ ਤੁਹਾਨੂੰ, ਮਤਲਬ ਜਮਾ ਜੈਨੂਅਨ ਗੱਲ ਦੱਸਦਾ, ਮੇਰੇ ਘਰੇ ਨਾਨ ਵੈਜ ਨਹੀਂ ਬਣਦਾ ਜਮਾ ਨਹੀਂ।
ਹੂੰ। ਅੱਛਾ ਜੀ।
ਹਾਂਜੀ, ਤੇ ਮੈਂ ਅੱਠ ਸਾਲ ਨਾਨ ਵੈਜੀਟੇਰੀਅਨ ਡਾਈਟ ਤੇ ਰਿਹਾ।
ਠੀਕ ਹੈ।
ਲੋਕ ਮੰਨਣ ਨਾ ਮੰਨਣ, ਮੇਰੇ ਪੇਰੈਂਟਸ ਨੂੰ ਪਤਾ, ਮੈਨੂੰ ਪਤਾ, ਮੇਰੇ ਪਿੰਡ ਵਾਲਿਆਂ ਨੂੰ ਪਤਾ, ਠੀਕ ਹੈ।
ਹਾਂ।
ਪਰ ਜਦੋਂ ਦਾ ਮੈਂ ਪ੍ਰੋਫੈਸ਼ਨਲੀ ਕਰਨ ਲੱਗਿਆ ਦੋ ਢਾਈ ਸਾਲ ਤੋਂ, ਉਦੋਂ ਦਾ ਮੈਂ ਖਾ ਰਿਹਾ।
ਠੀਕ ਹੈ। ਤੇ ਆਪਣਾ ਕੀ ਕੀ ਰੱਖਦੇ ਤੁਸੀਂ ਆਪਣੀ ਵੈਜ ਡਾਈਟ ਦੇ ਵਿੱਚ?
ਹਾਂਜੀ, ਵੈਜ ਡਾਈਟ ਦੇ ਵਿੱਚ ਜਿਵੇਂ ਘਰ ਦਾ ਦਹੀਂ ਹੋ ਗਿਆ ਜੀ, ਪਨੀਰ ਹੋ ਗਿਆ, ਦੁੱਧ ਹੋ ਗਿਆ, ਇਹਨਾਂ ਦੇ ਵਿੱਚ ਜਿਹੜੀ ਅਮੀਨੋ ਐਸਿਡ ਪ੍ਰੋਫਾਈਲ ਆ ਚੰਗੀ ਹੁੰਦੀ ਆ, ਠੀਕ ਹੈ, ਜੇ ਆਪਾਂ ਘਰੇ ਵਧੀਆ ਅਮਾਉਂਟ ਦੇ ਵਿੱਚ ਬਣਾਉਂਦੇ ਹਾਂ।
ਹੂੰ। ਹੂੰ। ਠੀਕ ਹੈ।
ਸੈਕਿੰਡ ਸੀਗਾ ਵੇ ਪ੍ਰੋਟੀਨ, ਕਿਉਂਕਿ ਆਪਾਂ ਨੂੰ ਇੱਕ ਕੰਪਲੀਟ ਪ੍ਰੋਟੀਨ ਸੋਰਸ ਦੀ ਲੋੜ ਹੁੰਦੀ ਹੈ, ਤਾਂ ਇਹੀ ਮੇਨ ਚੀਜ਼ਾਂ ਨੇ।
ਹੂੰ। ਜਾਣੀ ਤੁਸੀਂ ਆਪਣੀ ਡਾਈਟ ਦੇ ਨਾਲ ਵੇ ਪ੍ਰੋਟੀਨ ਐਡ ਕਰਦੇ ਸੀਗੇ।
ਐਡ, ਹਾਂ, ਜੇ ਬੰਦਾ ਵੈਜ ਹੈ ਜੀ, ਚਾਹੇ ਮੈਂ ਬਿਗਨਰ ਸੀ, ਫਿਰ ਵੀ ਮੈਨੂੰ ਕਰਨਾ ਹੀ ਪੈਂਦਾ ਸੀ, ਕਿਉਂਕਿ ਵੈਜ ਦੇ ਵਿੱਚ ਆਪਾਂ ਨੂੰ ਲੀਨ ਪ੍ਰੋਟੀਨ ਦੀ ਸੋਰਸ ਦੀ ਲੋੜ ਹੁੰਦੀ ਹੈ।
ਹਾਂ। ਹੂੰ। ਹੂੰ। ਤੇ ਹੁਣ ਆਪਾਂ ਇੱਕ ਬੋਡੀ ਬਿਲਡਿੰਗ ਹੋ ਗਈ, ਫਿਟਨੈਸ ਹੋ ਗਈ, ਇਹਨੂੰ ਆਪਾਂ ਅਲੱਗ-ਅਲੱਗ ਹੁੰਦੇ ਵੀਰੇ, ਅਲੱਗ-ਅਲੱਗ ਉਹ ਇਹਦੇ ਤੇ ਚਾਨਣਾ ਪਾਓ ਜ਼ਰੂਰ, ਕਿਉਂਕਿ ਅੱਜ ਕੱਲ੍ਹ ਜੋ ਮੁੰਡੇ ਆਉਂਦੇ ਨੇ ਦੇਖਦੇ ਬੋਡੀ ਬਿਲਡਰਾਂ ਨੂੰ ਨੇ, ਡਾਈਟ ਹੁੰਦੀ ਨਹੀਂ, ਤੇ ਉਹਨੂੰ ਤੁਸੀਂ ਕਿਵੇਂ ਆਪਾਂ ਅਲੱਗ ਕਰਕੇ ਸਮਝਾ ਸਕੀਏ ਉਹਨਾਂ ਨੂੰ?
ਅਲੱਗ-ਅਲੱਗ ਹੀ ਹੁੰਦਾ ਜੀ, ਅਲੱਗ-ਅਲੱਗ ਹੀ ਹੁੰਦਾ। ਜੇ ਤਾਂ ਜੀ ਦੇਖੋ ਨਾਰਮਲ ਫਿਟਨੈਸ ਹੈਗੀ ਆ, ਤਾਂ ਉਹ ਆਪਾਂ ਘਰ ਦੀ ਡਾਈਟ ਨਾਲ ਵੀ ਅਚੀਵ ਕਰ ਸਕਦੇ ਹਾਂ, ਬੇਸਿਕ ਸਪਲੀਮੈਂਟਸ ਨਾਲ ਵੀ ਅਚੀਵ ਕਰ ਸਕਦੇ ਹਾਂ।
ਹੂੰ। ਹੂੰ।
ਜਿਵੇਂ ਜਿਵੇਂ ਤੁਹਾਡੇ ਗੋਲ ਵੱਧਦੇ ਜਾਂਦੇ ਆ ਜਾਂ ਤੁਹਾਨੂੰ ਲੱਗਦਾ ਕਿ ਹਾਂ ਅਸੀਂ ਇਸ ਚੀਜ਼ 'ਚ ਅੱਗੇ ਜਾਣਾ, ਫਿਰ ਓਨਾ ਹੀ ਖਰਚਾ ਖਰਚਾ ਵੀ ਵੱਧਦਾ, ਮਿਹਨਤ ਵੀ ਵਧਾਉਣੀ ਪੈਂਦੀ ਹੈ, ਓਨਾ ਡਿਸਿਪਲਿਨ ਵੀ ਲੈ ਕੇ ਆਉਣਾ ਪੈਂਦਾ।
ਹੂੰ। ਖਰਚੇ ਤੇ ਤੁਹਾਡੀ ਇੱਕ ਗੱਲ ਆਪਾਂ ਉਹ ਕਰਦੇ ਹਾਂ ਕਿ ਵੀਰੇ ਜਦ ਆਪਾਂ ਪ੍ਰੈਪ ਤੇ ਹੁੰਦੇ ਹਾਂ ਜਾਂ ਤੁਸੀਂ ਕੰਪੀਟੀਸ਼ਨ ਚਲੋ ਖੇਡਦੇ ਹੋ, ਆਪਣਾ ਕਿੰਨਾ ਕੁ ਮਹਿੰਗੀ ਗੇਮ ਮੰਨੀ ਜਾਂਦੀ ਹੈ ਬੋਡੀ ਬਿਲਡਿੰਗ ਬਹੁਤ, ਆਪਾਂ ਮਹੀਨੇ ਦਾ ਕਿੰਨਾ ਆਪਣਾ ਬੋਡੀ ਤੇ ਲਾ ਦਿੰਦੇ ਹਾਂ ਆਪਾਂ?
ਕਦੇ ਸੋਚਿਆ ਨਹੀਂ ਜੀ, ਮੈਂ ਦੇਖਿਆ ਨਹੀਂ ਹੈਗਾ, ਬਸ ਵੀ ਜਿੰਨੇ ਆਈ ਜਾਂਦੇ ਆ ਬਸ ਓਨੇ ਲੱਗ ਜਾਂਦੇ ਆ, ਬਸ ਕਦੇ ਬੋਡੀ ਬਿਲਡਿੰਗ ਨਹੀਂ, ਬੋਡੀ ਬਿਲਡਿੰਗ ਹੀ ਦੇ ਰਹੀ ਹੈ ਸਾਰਾ ਕੁਛ।
ਹੂੰ।
ਸੋ ਮੈਨੂੰ ਮਤਲਬ ਪਤਾ ਨਹੀਂ ਹੈਗਾ ਵੀ ਬਸ ਜਿੱਥੋਂ ਆ ਰਹੇ ਬਸ ਲੱਗੀ ਜਾਂਦੇ ਆ, ਵੀ ਮਤਲਬ ਅਲੱਗ-ਅਲੱਗ ਹੈ ਜੀ। ਡਾਈਟ ਦਾ ਤਾਂ ਦੇਖੋ ਫਿਕਸ ਹੈ ਜੀ, ਡਾਈਟ ਦਾ ਤੇ ਆਪਣੇ ਸਪਲੀਮੈਂਟੇਸ਼ਨ ਦਾ ਇਹ ਫਿਕਸ ਹੁੰਦੀ ਹੈ ਕਾਸਟ, ਇਹ ਤਾਂ ਖਰਚਾ ਚੱਲੀ ਜਾਣਾ ਰਹਿੰਦਾ।
ਹੂੰ ਹੂੰ ਹੂੰ। ਠੀਕ ਹੈ।
ਬਾਕੀ ਜਿਹੜੇ ਐਨਾਬੋਲਿਕ ਹੋ ਜਾਂਦੇ ਆ, ਉਹਨਾਂ ਦਾ ਟਾਈਮ ਟੂ ਟਾਈਮ ਘੱਟ, ਜਿਵੇਂ ਆਫ ਸੀਜ਼ਨ ਦੇ ਵਿੱਚ ਜਾਂ ਪ੍ਰੈਪ ਦੇ ਵਿੱਚ, ਜਾਂ ਮਤਲਬ ਜੇ ਅਸੀਂ ਆਫ ਕਰ ਦਿੰਦੇ ਆ, ਉਹਦਾ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ।
ਹੂੰ। ਹੂੰ। ਹੁਣ ਆ ਗਈ ਗੱਲ ਵੀਰੇ ਹੈਵੀ ਵੇਟ ਟ੍ਰੇਨਿੰਗ ਜਾਂ ਲਾਈਟ ਵੇਟ ਟ੍ਰੇਨਿੰਗ, ਕਿਉਂਕਿ ਅਕਸਰ ਦੇਖੀਏ ਜੇ ਆਪਾਂ ਵੀ ਰੋਜ਼ ਆਪਾਂ ਨੂੰ ਜਿੰਮ 'ਚ ਜਾ ਕੇ ਹੈਵੀ ਵੇਟ ਚੱਕਣ ਦੀ ਲੋੜ ਆ ਜਾਂ ਵੀ ਕਦੇ ਹਲਕਾ ਵੀ ਜਾਂ ਡੀਲੋਡ ਵੀ ਕਰਨਾ ਚਾਹੀਦਾ ਬੋਡੀ ਨੂੰ?
ਉਹ ਤਾਂ ਡੀ ਜਿਹੜਾ ਡੀ ਲੋਡ ਦਾ ਹੁੰਦਾ ਜੀ, ਉਹ ਤਾਂ ਇੱਦਾਂ ਹੁੰਦਾ ਵੀ ਆਪਾਂ ਨੂੰ ਦੇਖਣਾ ਪੈਂਦਾ ਵੀ ਆਪਣੀ ਜਿਹੜੀ ਬਾਡੀ ਆ ਉਹ ਓਵਰ ਟ੍ਰੇਨ ਤਾਂ ਨਹੀਂ ਹੋ ਰਹੀ।
ਹੂੰ।
ਠੀਕ ਹੈ, ਹਰ ਇੱਕ ਬੰਦੇ ਦਾ ਜਿਹੜਾ ਵਰਕਆਊਟ ਪਲਾਨ ਆ ਉਹਦੀ ਬਾਡੀ ਦੇ ਅਕੋਰਡਿੰਗ ਜਾਂ ਉਹਦੇ ਗੋਲ ਦੇ ਅਕੋਰਡਿੰਗ ਹੀ ਡਿਸਾਈਡ ਕੀਤਾ ਜਾਂਦਾ।
ਹੂੰ।
ਪਰ ਆਪਾਂ ਨੂੰ ਜਿਹੜੀ ਟ੍ਰੇਨਿੰਗ ਆ ਉਹ close to failure he train ਕਰਨੀ ਚਾਹੀਦੀ ਹੈ। ਮੈਨੂੰ ਵੀ ਬੜੇ ਕੁਐਸਚਨ ਲੋਕ ਪੁੱਟ ਕਰ ਦਿੰਦੇ ਆ ਵੀ ਲਾਈਟ ਵੇਟ ਟ੍ਰੇਨਿੰਗ ਜਾਂ ਸਿੰਗਲ ਜਾਂ ਬਾਡੀ ਡਬਲ ਪਾਰਟ, ਹਨਾ।
ਹੂੰ
ਤਾਂ ਹਰ ਇੱਕ ਬਾਡੀ ਦੇ ਬੰਦੇ ਦੀ ਅਕੋਰਡਿੰਗ, ਉਹਦੇ ਗੋਲ ਦੇ ਅਕੋਰਡਿੰਗ ਜਿਹੜਾ ਵਰਕਆਊਟ ਪਲਾਨ ਡਿਜ਼ਾਈਨ ਕੀਤਾ ਜਾਂਦਾ। ਮੇਰਾ ਵਰਕਆਊਟ ਪਲਾਨ ਜਾਂ ਤੁਸੀਂ ਜਾਂ ਕੋਈ ਹੋਰ ਨਹੀਂ ਫੋਲੋ ਕਰ ਸਕਦਾ, ਕਿਸੇ ਦਾ ਮੈਂ ਨਹੀਂ, ਪਰ ਰਿਕਵਰੀ ਬਹੁਤ ਮੈਟਰ ਕਰਦੀ ਹੈ।
ਹੂੰ ਹੂੰ ਫਿਰ ਉਹ ਇਹ ਤਾਂ ਮਤਲਬ ਬਾਡੀ ਟਾਈਪ ਦੇ ਹਿਸਾਬ ਨਾਲ ਵਰਕਆਊਟ ਡਿਜ਼ਾਈਨ ਕਰਦੇ ਹੋ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਕਾਰਡੀਓ ਤੇ ਵੇਟ ਟ੍ਰੇਨਿੰਗ ਨੂੰ ਆਪਾਂ ਬੈਲੈਂਸ ਕਿਵੇਂ ਕਰਕੇ ਚੱਲਦੇ ਹਾਂ?
ਕਾਰਡੀਓ ਮੈਂ ਜੀ ਮੰਨ ਲਓ ਪ੍ਰੈਪ ਤੇ ਹੁੰਨੇ ਆ, ਉਦੋਂ ਸਾਡੀ ਜ਼ਿਆਦਾ ਹੁੰਦੀ ਆ, ਆਫ ਸੀਜ਼ਨ ਦੇ ਵਿੱਚ ਘੱਟ ਹੁੰਦੀ ਆ, ਪਰ ਕਰਨੀ ਬਹੁਤ ਜ਼ਰੂਰੀ ਹੈ।
ਹੂੰ ਠੀਕ ਹੈ।
ਮਤਲਬ ਕਾਰਡੀਓ ਇੱਕ ਇੱਦਾਂ ਦੀ ਚਰੀਰਾ ਚੀਜ਼ ਹੈ ਜਿਹੜਾ ਹਰ ਇੱਕ ਬੰਦਾ ਕਰ ਸਕਦਾ, ਠੀਕ ਹੈ।
ਹੂੰ
ਜੇ ਉਹਨੇ ਆਪਦੇ ਹਾਰਟ ਨੂੰ ਲੈ ਕੇ ਜਾਂ ਆਪਣੇ ਆਰਗਨਸ ਦਾ ਧਿਆਨ ਰੱਖਣਾ, ਕਾਰਡੀਓਵਾਸਕੂਲਰ ਹੈਲਥ ਹੋ ਗਈ, ਉਹਦੇ ਲਈ ਬਹੁਤ ਜ਼ਰੂਰੀ ਹੈ, ਚਾਹੇ ਬੰਦਾ ਆਫ ਸੀਜ਼ਨ 'ਚ ਹੈ, ਚਾਹੇ ਨਾਰਮਲ ਹੈ, ਚਾਹੇ ਉਹ ਜਿਵੇਂ ਵੀ ਹੈ ਕਰ ਰਿਹਾ।
ਹੂੰ ਠੀਕ ਹੈ। ਤੇ ਤੁਸੀਂ ਫਿਰ ਜਿਵੇਂ ਮੈਨੂੰ ਕਾਰਡੀਓ ਕਰਦੇ ਜਾਂ ਤੁਸੀਂ ਆਪਣੀ ਟ੍ਰੇਨਿੰਗ ਕਰਦੇ ਹੋ, ਕਾਰਡੀਓ ਨੂੰ ਪਹਿਲਾਂ ਕਰਦੇ ਹੋ ਜਾਂ ਵਰਕਆਊਟ ਤੋਂ ਬਾਅਦ ਚ? ਇਹਦਾ ਕੀ ਰੱਖਿਆ ਜਾਵੇ?
ਨਹੀਂ, ਬਾਅਦ ਚੋਂ ਹੀ ਕਰਨੀ ਚਾਹੀਦੀ ਹੈ ਕਾਰਡੀਓ, ਜਾਂ ਤਾਂ ਸਵੇਰੇ ਕਰ ਲਓ ਜੀ ਜਾਂ ਐਕਸਰਸਾਈਜ਼ ਤੋਂ ਬਾਅਦ ਚੋਂ।
ਪਹਿਲਾਂ ਵੇਟ ਟ੍ਰੇਨਿੰਗ ਕਰ ਲਈਏ? ਹਾਂ, ਮਤਲਬ ਜਿਵੇਂ ਜਿਵੇਂ ਆਪਾਂ ਸਵੇਰੇ ਕਾਰਡੀਓ ਕਰ ਲਈ ਤਾਂ ਆਪਾਂ ਦਿਨ ਦਾ ਗੈਪ ਸ਼ਾਮ ਨੂੰ ਵੇਟ ਟ੍ਰੇਨਿੰਗ ਕਰੀਏ।
ਸ਼ਾਮ ਨੂੰ, ਹਾਂ, ਦੋ ਤਿੰਨ ਘੰਟਿਆਂ ਬਾਅਦ ਕਰ ਸਕਦੇ ਹੋ, ਮੀਲ ਖਾ ਕੇ ਕਰ ਸਕਦੇ ਹੋ ਵੇਟ ਟ੍ਰੇਨਿੰਗ।
ਹੂੰ ਜਾਣੀ ਕਾਰਡੀਓ ਕਰਕੇ ਉਸ ਤੋਂ ਬਾਅਦ ਇੱਕ ਮੀਲ ਦਈਏ ਬੋਡੀ ਨੂੰ, ਫਿਰ ਦੋ ਤਿੰਨ ਘੰਟੇ ਤੋਂ ਬਾਅਦ ਫਿਰ ਆਪਾਂ ਜਾ ਕੇ ਉਹ ਕਰੀਏ।
ਹਾਂਜੀ। ਹੂੰ ਫਿਰ ਆਪਾਂ ਵੇਟ ਟ੍ਰੇਨਿੰਗ ਕਰੀਏ।
ਠੀਕ ਹੈ। ਬੈਸਟ ਕਿਹਨੂੰ ਮੰਨਦੇ ਆਪਾਂ ਜੇ ਦੇਖਿਆ ਜਾਵੇ, ਕਾਰਡੀਓ ਜਾਂ ਵੇਟ ਟ੍ਰੇਨਿੰਗ?
ਦੋਨੋਂ ਹੀ ਕਰਨੇ ਚਾਹੀਦੇ ਜੀ।
ਹੂੰ
ਜੇ ਆਪਾਂ ਕੱਲੀ ਕਾਰਡੀਓ ਕਰਾਂਗੇ ਤਾਂ ਉਹਦੇ ਨਾਲ ਆਪਣੇ ਜਿਹੜੇ ਮਸਲ ਗਰੋਥ ਨਹੀਂ ਹੋਊਗੀ, ਮਸਲ ਦੀ ਗਰੋਥ ਨਹੀਂ ਹੋਊਗੀ, ਠੀਕ ਹੈ।
ਹੂੰ ਹੂੰ
ਤੇ ਉਸ ਤੋਂ ਬਾਅਦ ਜੇ ਆਪਾਂ ਕੱਲੀ ਵੇਟ ਟ੍ਰੇਨਿੰਗ ਕਰ ਰਹੇ ਹਾਂ ਤਾਂ ਆਪਣੀ ਜਿਹੜੀ ਕਾਰਡੀਓਵਾਸਕੂਲਰ ਹੈਲਥ ਆ ਜਾਂ ਬਾਡੀ ਦੀ ਜਿਹੜੀ ਫੈਟ ਪਰਸੈਂਟ ਆ ਜਾਂ ਫਿਰ ਉਹ ਵੀ ਗੇਨ ਹੋਣ ਦਾ ਡਰ ਰਹਿੰਦਾ।
ਹੂੰ ਹੂੰ
ਜਾਂ ਆਪਣੇ ਸਟੈਪਸ ਹੁੰਦੇ ਆ, ਉਹ ਕੰਪਲੀਟ ਕਰਨੇ ਹੁੰਦੇ ਆ।
ਹੂੰ ਹੂੰ ਤੇ ਇੱਕ ਆਪਣਾ ਇਹ ਲਾਈਨ ਦੇ ਵਿੱਚ ਰਿਕਵਰੀ ਨੂੰ ਬਹੁਤ ਜ਼ਿਆਦਾ ਮੇਨ ਮੰਨਿਆ ਜਾਂਦਾ ਹੈ, ਤੇ ਹੁਣ ਆਪਣਾ ਸਲੀਪ ਸਾਈਕਲ ਕੀ ਹੋਣਾ ਚਾਹੀਦਾ ਬੰਦੇ ਦਾ ਮਸਲ ਰਿਕਵਰੀ ਲਈ?
ਸਲੀਪ ਸਾਈਕਲ ਆਪਾਂ ਅਕਸਰ ਹੀ ਕਹਿ ਦਿੰਦੇ ਹਾਂ ਵੀ ਹਨਾ ਵੀ ਆਪਾਂ ਸੱਤ ਤੋਂ ਅੱਠ ਘੰਟੇ, ਨੌ ਘੰਟੇ ਸੌਣਾ ਚਾਹੀਦਾ। ਠੀਕ ਹੈ, ਇਹ ਚੀਜ਼ ਸਹੀ ਹੈ ਵੀ ਆਪਾਂ ਨੂੰ ਛੇ ਸੱਤ ਅੱਠ ਘੰਟੇ ਸਲੀਪ ਲੈਣੀ ਚਾਹੀਦੀ ਹੈ, ਪਰ ਉਹਦੇ ਵਿੱਚ ਜਿਹੜਾ ਮੇਨ ਚੀਜ਼ ਕੰਮ ਕਰਦੀ ਹੈ ਵੀ ਤੁਹਾਡੀ ਸਲੀਪ ਦੀ ਕੁਆਲਿਟੀ ਕਿੱਦਾਂ ਦੀ ਹੈ।
ਠੀਕ ਹੈ।
ਵੀ ਤੁਸੀਂ ਭਾਵੇਂ ਤੁਸੀਂ ਨੌ ਘੰਟੇ ਸੌ ਰਹੇ ਹੋ, ਪਰ ਜੇ ਤੁਹਾਨੂੰ ਨੀਂਦ ਤੁਹਾਡੀ ਬੇਚੈਨੀ ਵਾਲੀ ਹੈ, ਤੁਸੀਂ ਵਾਰ-ਵਾਰ ਉੱਠ ਰਹੇ ਹੋ ਸਟ੍ਰੈਸ ਦੇ ਵਿੱਚੋਂ, ਤਾਂ ਉਸ ਨੀਂਦ ਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ ਹੂੰ ਠੀਕ ਹੈ।
ਠੀਕ ਹੈ, ਤਾਂ ਸਟ੍ਰੈਸ ਫ੍ਰੀ ਹੋ ਕੇ ਸੌਵੋ, ਠੀਕ ਹੈ।
ਹੂੰ
ਰਾਤ ਨੂੰ ਜੇ ਚਾਹੁੰਦੇ ਹੋ ਤੁਸੀਂ ਸਲੀਪ ਜਿਹੜੀ ਸਾਡੀ ਵਧੀਆ ਹੋਵੇ ਤਾਂ ਸੌਣ ਤੋਂ ਮਤਲਬ ਡੇਢ ਦੋ ਘੰਟੇ ਪਹਿਲਾਂ, ਘੰਟਾ ਪਹਿਲਾਂ ਦੀ ਮੀਲ ਲਓ, ਲਾਈਟ ਦਾ ਪ੍ਰੋਪਰ ਰੱਖੋ, ਰੂਮ ਦੇ ਵਿੱਚ ਟੈਂਪਰੇਚਰ ਉਹੋ ਜਿਹਾ ਰੱਖੋ।
ਹੂੰ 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 ਤੇ ਇੱਕ ਆਪਾਂ ਹੋਰ ਵੀ ਚੀਜ਼ ਦੇਖਦੇ ਹਾਂ ਵੀ ਅਕਸਰ ਸੁਣੀ ਜਾਂਦੀ ਹੈ ਕਿ muscle mind connection, muscle mind connection ਕਿੰਨਾ ਕੁ ਜ਼ਰੂਰੀ ਹੈ ਜੇ ਆਪਾਂ ਮਸਲ ਦੀ ਗਰੋਥ ਚੰਗੀ ਭਾਲਦੇ ਹਾਂ?
ਬਹੁਤ ਮੈਟਰ ਕਰਦਾ ਜੀ, ਬਹੁਤ ਜ਼ਿਆਦਾ।
ਹੂੰ ਤੇ ਇਹਨੂੰ ਕਿਵੇਂ ਬਣਾਇਆ ਜਾਵੇ?
ਇਹ ਤਾਂ ਹੌਲੀ ਹੌਲੀ ਬਣਦਾ ਜੀ, ਠੀਕ ਹੈ।
ਹੂੰ
ਇਹ ਜਿਵੇਂ ਆਪਾਂ ਅੱਜ ਵਾਗੇ ਜਾਂ ਕੱਲ੍ਹ ਵਾਗੇ, ਮਹੀਨੇ 'ਚ ਨਹੀਂ ਬਣਦਾ ਹੈਗਾ, ਵੀ ਟਾਈਮ ਲੱਗ ਜਾਂਦਾ ਇਸ ਚੀਜ਼ ਨੂੰ।
ਹਾਂ ਹਾਂ ਤੁਸੀਂ ਆਪਣਾ ਮਸਲ ਮਾਈਂਡ ਕਨੈਕਸ਼ਨ ਬਣਾਉਣ ਲਈ ਕੀ ਉਹ ਕਰਦੇ ਹੋ, ਆਪਣਾ ਆਪਣੇ ਆਪ ਨੂੰ ਕਿਵੇਂ ਤਿਆਰ ਕਰਦੇ ਹੋ?
ਪਹਿਲਾਂ ਹੁਣ ਤਾਂ ਬਣ ਹੀ ਜਾਂਦਾ ਜੀ, ਹੁਣ ਤਾਂ ਕੋਈ ਐਡਾ ਚੱਕਰ ਨਹੀਂ ਗਾ, ਹੁਣ ਤਾਂ ਆਦਤ ਪੈ ਗਈ ਵੀ ਵੀ ਹਾਂ ਵੀ ਇਹ ਫੋਰਮ ਇੱਦਾਂ ਲਾਉਣੀ ਆ ਤਾਂ ਇੰਨਾ ਸਕਵੀਜ਼ ਕਰਨਾ, ਇੰਨਾ ਉਹਦੇ 'ਤੇ ਫੋਕਸ ਕਰਨਾ।
ਹੂੰ ਹੂੰ
ਪਰ ਜਦੋਂ ਸਟਾਰਟਿੰਗ ਕਰਦੇ ਸੀਗੇ ਉਦੋਂ ਵੀ ਕਈ ਮੁੰਡੇ ਕੀ ਕਰਦੇ ਬਸ ਵੀ ਹੈਵੀ weight ਲਾਈ ਜਾਂਦੇ ਆ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਵੀ ਹਾਂ ਵੀ ਅਸੀਂ ਸਾਡੀ ਫਾਰਮ ਕੀ ਆ, ਹਾਂ ਬਸ ਰੈਪ ਕੰਪਲੀਟ ਕਰਦੇ ਆ, ਜਿਮ 'ਚ ਜਾਂਦੇ ਆ, ਉਵੇਂ ਮੁੜੇ ਆਉਂਦੇ ਆ, ਠੀਕ ਹੈ।
ਵੀ ਗਿਣਤੀ ਪੂਰੀ ਕਰ ਰਹੇ ਹਾਂ ਜੀ ਬਸ। ਹੂੰ ਹੂੰ
ਪਰ ਹੁਣ ਵੀ ਜਦੋਂ ਮੈਂ ਉਹ ਚੀਜ਼ ਸੋਚ ਹੌਲੀ ਹੌਲੀ ਸੋਚਣ ਲੱਗ ਗਿਆ, ਫਿਰ ਮੈਂ ਲਾਈਟ weight ਲਾਉਂਦਾ ਹੁੰਦਾ ਸੀ, ਬਾਹਲਾ ਹੈਵੀ ਨਹੀਂ ਲਾਉਂਦਾ ਸੀ, ਮੈਨੂੰ ਪਤਾ ਵੀ। ਫਿਰ ਉਹ ਚੀਜ਼ ਨੂੰ ਮੈਂ ਵੀ ਸਟੱਡੀ ਕਰਦਾ ਗਿਆ ਜੀ, ਪੜ੍ਹਦਾ ਗਿਆ, ਜਾਂ ਜਿਹੜੇ ਮੇਰੇ ਕੋਚ ਨੇ ਉਹਨਾਂ ਤੋਂ ਮੈਂ ਬਹੁਤ ਕੁਝ ਸਿੱਖਿਆ, ਠੀਕ ਆ।
ਹੂੰ ਹੂੰ
ਤਾਂ ਟ੍ਰੇਨਿੰਗ ਬਾਰੇ ਜਾਂ ਹੋਰ ਵੀ ਸਾਰਾ ਕੁਝ ਮੈਨੂੰ ਉਹੀ ਦੱਸਦੇ ਨੇ।
ਹੂੰ ਠੀਕ ਹੈ। ਤੇ ਇੱਕ ਹੋਰ ਆਪਾਂ ਦੇਖਦੇ, ਉਮਰ ਵੱਧਦੀ ਹੈ ਜਿਉਂ ਜਿਉਂ ਆਪਣੀ, ਤਾਂ ਆਪਣਾ ਮੈਟਾਬੋਲਿਜ਼ਮ ਸਲੋ ਹੁੰਦਾ ਜਾਂਦਾ ਤੇ ਉਹਦਾ ਮਸਲ ਆਪਣੇ ਬਣਨ ਤੇ ਵੀ ਕੋਈ ਅਸਰ ਪੈਂਦਾ ਜਾਂਦਾ ਹੈ ਵੀਰੇ?
ਫਿਰ ਜਿੰਨ ਦੇਖੋ, ਜਦੋਂ ਆਪਣੀ ਏਜ ਵੱਧਦੀ ਜਾਂਦੀ ਆ ਤਾਂ ਉਦੋਂ ਕਈ ਲੋਕ ਕਹਿ ਦਿੰਦੇ ਆ ਵੀ ਹਾਂ ਵੀ weight training ਬੰਦ ਕਰ ਦਿਓ, ਪਰ ਉਦੋਂ ਆਪਾਂ ਨੂੰ ਮੈਨੂੰ ਲੱਗਦਾ weight training ਦੀ ਜ਼ਿਆਦਾ ਲੋੜ ਹੁੰਦੀ, ਕਿਉਂਕਿ ਆਪਣੀ ਜ ਉਹਦੇ ਲਈ ਆਪਾਂ ਨੂੰ ਫਿਰ ਪ੍ਰੋਟੀਨ ਇਨਟੇਕ ਵੀ ਵਧਾ ਕੇ ਰੱਖਣਾ ਪੈਂਦਾ ਥੋੜ੍ਹਾ ਜਿਹਾ।
ਕਿੰਨੀ ਕੁ ਏਜ ਨੂੰ ਆਪਾਂ ਪ੍ਰੈਫਰ ਕਰਦੇ ਮੈਨੂੰ ਇੱਥੇ ਵੀ ਇੱਥਾਂ ਆਪਣਾ ਜ਼ਰੂਰੀ ਹੈ weight training ਬਹੁਤ ਜ਼ਿਆਦਾ ਕਰੋ ਹਰੇਕ ਜਣਾ?
ਕਰੀ ਚੱਲੋ, ਉਹਦਾ ਕੋਈ ਉਹ ਨਹੀਂ ਜੀ। ਬਾਹਰਲੇ ਬਾਡੀ ਬਿਲਡਰ ਜਿਹੜੇ ਜ਼ਿਆਦਾ ਯੰਗ ਏਜ ਦੇ ਹੋ ਗਏ ਜਾਂ ਹਜੇ ਵੀ ਟ੍ਰੇਨਿੰਗ ਕਰਦੇ, ਨਾਰਮਲ ਪੀਪਲ ਵੀ ਬਾਹਰਲੇ ਤਾਂ ਹੀ ਤਗੜੇ ਨੇ, ਉਹ ਕਰਦੇ ਹੀ ਕਰਦੇ ਨੇ ਟ੍ਰੇਨਿੰਗ।
ਹੂੰ
ਉਹ ਘਟਾ ਦਿਓ, ਜੇ ਤੁਸੀਂ ਸੱਤ ਦਿਨ ਕਰਦੇ, ਛੇ ਦਿਨ ਕਰਦੇ ਸੀ, ਹਫਤੇ 'ਚ ਘੱਟੋ ਘੱਟ ਆਪਾਂ ਨੂੰ ਤਿੰਨ ਤੋਂ ਚਾਰ ਦਿਨ ਤਾਂ weight training ਕਰਨੀ ਹੀ ਚਾਹੀਦੀ ਹੈ।
ਹੂੰ ਠੀਕ ਹੈ। ਤੇ ਮ, ਆਪਣਾ ਮੇਲ ਤੇ ਫੀਮੇਲ ਦੇ ਵਿੱਚ ਮੇਨ ਹਾਰਮੋਨ ਆਪਣਾ ਕਿਹੜਾ ਕੰਮ ਕਰਦਾ?
ਮੇਲ ਦੇ ਵਿੱਚ ਆਪਣਾ ਟੈਸਟੋਸਟੇਰੋਨ ਹੋ ਗਿਆ ਜੀ, ਫੀਮੇਲ ਦੇ ਵਿੱਚ ਆਪਣਾ ਐਸਟ੍ਰੋਜਨ ਹੋ ਗਿਆ।
ਹੂੰ ਤੇ ਹੁਣ ਟੈਸਟੋਸਟੇਰੋਨ ਨੂੰ ਵਧਾਉਣ ਦਾ ਕੋਈ ਦੇਸੀ ਨੁਸਖਾ, ਮਤਲਬ ਜਿਹੜਾ ਕੁਦਰਤੀ ਤਰੀਕੇ ਆਪਾਂ ਨਾਲ ਟੈਸਟੋਸਟੇਰੋਨ ਵਧਾ ਸਕੀਏ?
ਵਧਾ ਸਕਦੇ ਹਾਂ ਜੀ, ਜਿੱਦਾਂ ਆਪਣਾ ਲਾਈਫ ਸਟਾਈਲ ਹੋ ਗਿਆ ਜੀ, ਉਹ ਬੈਟਰ ਕਰ ਲਓ, ਖਾਣ ਪੀਣ ਸਹੀ ਕਰ ਲਓ, ਸਲੀਪ ਪ੍ਰੋਪਰ ਕਰ ਲਓ, ਵਰਕਆਊਟ ਲੈਗ ਦਾ ਹਫ਼ਤੇ 'ਚ ਦੋ ਦਿਨ ਕਰ ਲਓ ਤੇ ਆਪਣੇ ਪ੍ਰੋਪਰ ਵਰਕਆਊਟ ਕਰੋ।
ਹੂੰ ਹੂੰ ਠੀਕ ਹੈ।
ਮੇਨ ਤਾਂ ਆਹੀ ਹੈ ਜੀ, ਬਾਕੀ ਆ ਟੈਸਟੋਸਟੇਰੋਨ ਬੂਸਟਰ ਜੇ ਨਹੀਂ ਕੰਮ ਕਰਦੇ।
ਹੂੰ ਕਿਉਂਕਿ ਟੈਸਟੋਸਟੇਰੋਨ ਬੂਸਟਰ ਦੀ ਬਹੁਤ ਜ਼ਿਆਦਾ ਹੋੜ ਚੱਲ ਰਹੀ ਹੈ ਅੱਜ ਕੱਲ੍ਹ, ਹਰੇਕ ਕੋਈ ਜਿੰਮ ਲੱਗਦਾ ਤਾਂ ਪਹਿਲਾਂ ਵੀ ਟੈਸਟਾ ਬੂਸਟਰ ਦੇ ਦਿਓ, ਉਹਦੇ ਨਾਲ ਖਾਨੀ ਜਦੇ ਸਰੀਰ ਬਣ ਜਾਊਗਾ।
ਹੂੰ
ਕਿਉਂਕਿ ਇੱਕ ਆਪਾਂ ਹੋਰ ਗੱਲ ਕਰ ਦਈਏ, ਕਹਿੰਦੇ ਵੀ ਕੈਲਰੀ ਕਾਊਂਟਿੰਗ ਕਿੰਨੀ ਕੁ ਜ਼ਰੂਰੀ ਹੈ ਯਾਰ, ਜਿਹਨੇ ਆਮ ਬੰਦੇ ਨੇ ਫਿੱਟ ਰਹਿਣਾ, ਵੀ ਇਹ ਨਹੀਂ ਵੀ ਉਹਨੇ ਔਨ ਸਟੇਜ ਆਪਣਾ ਜਾਣਾ ਹੈ, ਸਿਰਫ ਇੱਕ ਫਿੱਟ ਰਹਿਣਾ ਹੈ, ਕੱਪੜੇ ਪਾਏ ਵਧੀਆ ਲੱਗਣ, ਚਿਹਰੇ ਤੇ ਨੂਰ ਹੋਵੇ।
ਬਸ ਫਿਰ ਉਹ ਕੈਲਰੀਜ਼ ਦੇਖੋ, ਜੇ ਤਾਂ ਵੀ ਉਹ ਬਾਹਲਾ ਹੀ ਫੈਟੀ ਹੈ ਜੀ ਬੰਦਾ, ਹਨਾ, ਬਾਹਲਾ ਹੀ ਮੋਟਾ ਹੈਗਾ, ਜੇ ਉਹਨੇ ਕਹਿਣਾ ਵੀ ਹਾਂ ਵੀ ਮੈਂ ਥੋੜ੍ਹਾ ਜਿਹਾ ਅਚੀਵ ਕਰਨਾ ਆਪਦੀ ਬਾਡੀ ਨੂੰ, ਫਿਰ ਤਾਂ ਮੈਟਰ ਕਰਦੀ ਹੈ ਜੀ, ਠੀਕ ਹੈ।
ਹੂੰ
ਜੇ ਤੁਸੀਂ ਨਵੇਂ ਨਵੇਂ ਹੋ, ਬਿਗਨਰ ਹੋ, ਹਨਾ, ਤਾਂ ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਵੀ ਹਾਂ ਵੀ ਮੇਰੇ ਲਈ ਵੀ ਕਿਹੜੀ ਚੀਜ਼ ਚੰਗੀ ਹੈ, ਕਿਹੜੀ ਚੀਜ਼ ਮਾੜੀ। ਜਦੋਂ ਮੈਂ ਆਪਦੀ ਫਿਟਨੈਸ ਜਰਨੀ ਸ਼ੁਰੂ ਕੀਤੀ ਸੀ, ਮੈਂ ਨਹੀਂ ਮੇਜਰ ਕਰਦਾ ਸੀਗਾ, ਪਰ ਮੈਨੂੰ ਇੰਨਾ ਪਤਾ ਹੁੰਦਾ ਸੀਗਾ ਨਾਲ ਦੇ ਤੋਂ ਜਾਂ ਸੀਨੀਅਰ ਤੋਂ ਵੀ ਹਾਂ ਵੀ ਇਹ ਚੀਜ਼ ਚੰਗੀ ਆ, ਇਹ ਚੀਜ਼ ਮਾੜੀ ਆ, ਵੀ ਮੈਂ ਇੰਨਾ ਕੁ ਖਾਣਾ ਬਸ।
ਹੂੰ ਕਿੰਨਾ ਬੋਡੀ weight ਹੁੰਦਾ ਸੀ ਵੀਰੇ ਜਦ ਤੁਹਾਡਾ ਸ਼ੁਰੂ ਕੀਤਾ?
ਉਦੋਂ ਮੈਂ ਫੈਟੀ ਹੁੰਦਾ ਸੀ, ਉਦੋਂ ਮੇਰਾ ਸੀਗਾ ਜੀ ਮੰਨ ਲਓ ਅੱਸੀ ਪਚਾਸੀ ਕਿਲੋ weight ਹੁੰਦਾ ਛੋਟੀ ਉਮਰ 'ਚ ਹੀ।
ਠੀਕ ਹੈ।
ਤੇ ਇਸ ਟਾਈਮ ਮੇਰਾ ਹੁਣ ਔਨ ਪ੍ਰੈਪ ਸੀਗਾ, ਹੁਣ ਮੇਰਾ ਪਚਾਸੀ, ਹੁਣ ਵੀ ਪਚਾਸੀ।
ਹੁਣ ਵੀ ਤੁਸੀਂ ਪਚਾਸੀ ਚ ਖ- ਖੇਡਦੇ ਹੋ?
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ। ਤੇ ਇੱਕ ਹੋਰ ਬਹੁਤ ਚੱਲਿਆ ਪਿਆ ਅੱਜ ਕੱਲ੍ਹ ਇੰਟਰਮਿਟੈਂਟ ਫਾਸਟਿੰਗ, ਮਸਲ ਬਿਲਡਿੰਗ ਦੀ ਗਰੋਥ ਰੋਕਦੀ ਹੈ ਯਾਰ ਇਹ?
ਇਹ ਹਾਂ, ਬਾਡੀ ਜਿਹੜੇ ਬਾਡੀ ਬਿਲਡਰਸ ਨੇ ਜਾਂ ਉਹਨਾਂ ਲਈ ਨਹੀਂ ਬਣੀ ਹੈਗੀ ਇਹ।
ਠੀਕ ਹੈ।
ਕਿਉਂ
ਇਹਦਾ ਫਾਇਦੇ ਕੀ ਨੇ ਇੰਟਰਮੀਡੀਏਟ ਫਾਸਟ ਦੇ?
ਉਹ ਨਾਰਮਲ ਲੋਕ ਕਰੀ ਜਾਂਦੇ, ਕੀਟੋ ਡਾਈਟ ਵੀ ਕਰੀ ਜਾਂਦੇ ਆ ਜੀ, ਠੀਕ ਹੈ, ਪਰ ਉਹ ਆਪਾਂ ਲੰਮਾ ਸਮਾਂ ਨਹੀਂ ਚਲਾ ਸਕਦੇ ਹੈਗੇ।
ਹੂੰ। ਠੀਕ ਹੈ, ਤੇ ਨੁਕਸਾਨ ਵੀ ਕਰਦੀ ਹੈ ਬੋਡੀ ਨੂੰ? ਜੇ ਮੰਨੋ ਹੁਣ ਆਪਾਂ ਜਿਵੇਂ ਇੰਨੇ ਘੰਟੇ ਦੀ ਗੈਪ ਰੱਖਦੇ ਹਾਂ ਵਿੱਚ ਆਪਣੇ ਮੀਲਾਂ ਦੇ ਵਿੱਚ ਗੈਪ ਹੁੰਦਾ ਹੈ, ਤਾਂ ਗਲਤ ਵੀ ਪੈਂਦਾ ਉਹਦਾ ਅਸਰ?
ਹਾਂ, ਐਨਾਬੋਲਿਕ ਮੋਡ ਦੇ ਵਿੱਚ ਚਲੀ ਜਾਂਦੀ ਹੈ ਬੋਡੀ।
ਇੱਕ ਅਕਸਰ ਆਪਾਂ ਦੇਖਦੇ ਹਾਂ ਵੀਰੇ ਜਿਮ ਦੇ ਵਿੱਚ ਈਗੋ ਲਿਫਟਿੰਗ, ਈਗੋ ਲਿਫਟਿੰਗ ਦਾ ਨੁਕਸਾਨ ਮੇਰੇ ਹਿਸਾਬ ਨਾਲ ਜ਼ਿਆਦਾ ਹੀ ਹੁੰਦਾ ਹੋਊਗਾ, ਬਾਕੀ ਤੁਸੀਂ ਦੱਸੋ।
ਹਾਂਜੀ, ਜ਼ਿਆਦਾ ਹੀ ਹੁੰਦਾ, ਹਾਂਜੀ। ਮਤਲਬ ਲੋਕ ਦੇਖਾ ਦੇਖੀ ਦੇ ਵਿੱਚ ਕਰ ਦਿੰਦੇ ਵੀ ਹਾਂ ਵੀ ਤੂੰ ਇੰਨਾ weight ਚੱਕ, ਇੰਨਾ ਚੱਕ, ਪਰ ਉਹ ਬਸ ਦੇਖਦੇ ਹੀ ਰਹਿੰਦੇ ਆਪਾਂ ਜਿੰਮ ਦੇ ਵਿੱਚ, ਅਕਸਰ ਚੱਲਦਾ ਹੀ ਰਹਿੰਦਾ ਜੀ।
ਹੂੰ। ਜਾਣੀ ਤੁਹਾਡੇ ਅਕੋਰਡਿੰਗਲੀ ਆਪਾਂ ਜਿੰਨਾ ਫਾਰਮ ਤੇ ਫੋਕਸ ਕਰਕੇ ਚੱਲਾਂਗੇ ਤਾਂ ਉਹਦੇ ਨਾਲ ਮਸਲ ਜ਼ਿਆਦਾ ਬਣਦੇ ਨੇ।
ਹਾਂਜੀ, ਉਹ ਤਾਂ ਹੈ ਜੀ, ਫਰਕ ਤਾਂ ਪੈਂਦਾ ਹੀ ਹੈ।
ਠੀਕ ਹੈ, ਤੇ ਹੁਣ ਆਪਣੀ ਸਾਨੂੰ ਤੁਸੀਂ ਡੇਲੀ ਦੀ ਰੂਟੀਨ ਦੱਸੋ ਵੀਰੇ ਇੱਕ ਆਪਣਾ ਸਵੇਰ ਤੋਂ ਲੈ ਕੇ ਰਾਤ ਤੱਕ ਦੀ, ਜਾਂ ਅਸੀਂ ਅਸੀਂ ਵੀ ਤੁਹਾਡੇ ਵਾਂਗ ਥੋੜ੍ਹਾ ਜਿਹਾ ਆਪਣੀ ਜ਼ਿੰਦਗੀ ਨੂੰ ਸੁਧਾਰ ਸਕੀਏ।
ਮਾਰਨਿੰਗ ਤਾਂ ਆਪਣਾ ਪਹਿਲਾਂ ਤਾਂ ਜਿੱਦਾਂ ਟ੍ਰੇਨਰ ਹੀ ਸੀਗਾ ਜੀ, ਉਹ ਤਾਂ ਜਿੰਮ ਦੇ ਵਿੱਚ ਹੀ ਸਾਰਾ ਦਿਨ ਲੰਘ ਜਾਂਦਾ ਸੀ। ਜਦੋਂ ਦਾ ਹੁਣ ਆਇਆ ਵੀ ਹੁਣ ਘਰੇ ਹੀ ਹੁੰਦੇ ਆ ਜੀ। ਹੁਣ ਜਿਵੇਂ ਸਵੇਰੇ ਉੱਠ ਕੇ ਆਪਦੀ ਮਤਲਬ ਕਾਰਡੀਓ ਕਰ ਲਈਦੀ ਆ, then ਹਾਂਜੀ, ਤੇ ਉਸ ਤੋਂ ਬਾਅਦ ਜਿੱਦਾਂ ਮਤਲਬ ਸਟੋਰ 'ਤੇ ਚਲੇ ਜਾਈਦਾ ਜੀ, ਸਟੋਰ ਤੋਂ ਆਪਦਾ ਉੱਥੇ ਹੀ ਜਿੰਮ ਲਾ ਲਈਦੀ ਹੈ ਜੀ, ਫਿਰ ਵਾਪਸ ਸਟੋਰ ਤੋਂ ਬਸ ਘਰੇ।
empty stomach. ਹੂੰ। ਠੀਕ ਹੈ। ਤੁਹਾਡਾ ਸਪਲੀਮੈਂਟ ਸਟੋਰ ਆ?
ਹਾਂਜੀ ਹਾਂਜੀ।
ਠੀਕ ਹੈ। ਹੋਰ ਆਪਾਂ ਵੀਰੇ ਨਾਲ ਘਰ ਦਾ ਕਿੱਤਾ ਕੀ ਕਰ ਰਹੇ ਹਾਂ?
ਨਾਲ ਮੈਂ ਪਾਪਾ ਨਾਲ ਹੈਲਪ ਕਰਾ ਦੇਣਾ, ਸਾਡਾ ਦੁੱਧ ਦਾ ਕੰਮ ਹੈ, ਦੁੱਧ ਦਾ ਬਿਜ਼ਨਸ ਹੈ, ਤੇ ਸਵੇਰੇ ਉਹਨਾਂ ਨਾਲ ਕਰਾ ਦਈਦਾ, ਆਥਣੇ ਵੀ ਆ ਕੇ ਕਰਾ ਦਈਦਾ ਜੀ।
ਓਕੇ। ਠੀਕ ਹੈ, ਡੈਰੀ ਦਾ ਕੰਮ ਆ ਤੁਹਾਡਾ।
ਡੈਰੀ ਦਾ। ਹਾਂਜੀ।
ਠੀਕ ਹੈ ਜੀ। ਤੇ ਹੁਣ ਤੁਹਾਡੀ ਡਾਈਟ ਕੀ ਚੱਲਦੀ ਹੈ ਆਫ ਸੀਜ਼ਨ ਤੇ, ਮਤਲਬ ਔਨ ਸੀਜ਼ਨ ਤੁਸੀਂ ਕਿੰਨਾ ਕੁ ਫਰਕ ਆ ਆਪਣੀ ਡਾਈਟ ਦੇ ਵਿੱਚ?
Off season on season, off season ਤੇ ਔਨ ਸੀਜ਼ਨ ਦੇ ਵਿੱਚ ਬਸ ਇੰਨਾ ਹੀ ਹੁੰਦਾ ਵੀ ਇਕੱਲੇ ਪ੍ਰੋਟੀਨ ਤਾਂ ਸਾਰਾ ਸੇਮ ਹੀ ਰਹਿੰਦਾ ਜੀ, ਚਿਕਨ ਐਗ ਵਗੈਰਾ ਹੋ ਗਿਆ, ਤੇ ਉਹਦੇ ਵਿੱਚ ਬਸ ਇਕੱਲੇ ਕਾਰਬਸ ਹੀ ਘੱਟ ਹੁੰਦੇ ਆ, ਤੇ ਹੁਣ ਘੱਟ ਹੀ ਨੇ ਕਾਰਬਸ, ਜ਼ੀਰੋ ਹੀ ਨੇ ਇਸ ਟਾਈਮ ਵੀ, ਕਿਉਂਕਿ ਰੀਸੈਂਟ ਆਉਣ ਵਾਲੇ ਆ ਸ਼ੋਅ ਇੱਕ ਦੋ ਹੋਰ, ਉਹ ਵੀ ਕੰਪਲੀਟ ਕਰਾਂਗੇ।
ਹੂੰ। ਅੱਛਾ, ਅੱਗੇ ਖੇਡ ਰਹੇ ਹੋ ਤੁਸੀਂ ਹਜੇ ਹੋਰ?
ਹਾਂਜੀ ਹਾਂਜੀ ਹਾਂਜੀ।
ਓਕੇ, ਕਿਹੜਾ ਕਿਹੜਾ ਆਪਾਂ ਸ਼ੋਅ ਹੋਰ ਆ ਰਿਹਾ ਜੋ ਖੇਡੋਗੇ ਵੀਰੇ ਤੁਸੀਂ?
ਇੱਕ ਮੇਨ ਤਾਂ ਆਪਣਾ ਉਹੀ ਹੈ ਜੀ, ਜਿਹੜਾ ਜਲੰਧਰ ਹੋ ਰਿਹਾ ਜੀ, ਅਜੀਤ ਕਲਾਸਿਕ, ਉਹ ਲਾਸਟ ਹੀ ਹੈ, ਇਸ ਤੋਂ ਬਾਅਦ ਫਿਰ ਆਫ ਸੀਜ਼ਨ ਕਰਾਂਗੇ।
ਓਕੇ, ਵਿੱਕੀ ਸਿੰਘ ਜੀ ਵਾਲਾ। ਤੇ ਹੁਣ ਇੱਕ ਇਦਾਂ ਆ ਜਾਂਦਾ ਕਿ ਦੇਖੋ ਜੋ ਅੱਜ ਕੱਲ੍ਹ ਦੇ ਮੁੰਡੇ ਆਉਂਦੇ ਨੇ ਜਿੰਮ 'ਚ, ਉਹਨਾਂ ਨੇ ਔਨ ਪੋਸਟਰ ਬੋਡੀ ਨੂੰ ਅਚੀਵ ਕਰਨਾ ਚਾਹੁੰਦੇ ਨੇ ਉਹ। ਕੀ ਇਹ ਜਿਹੜੀ ਉਹਨਾਂ ਦੀ ਨੈਚੁਰਲ ਡਾਈਟ ਹੈ ਜਾਂ ਨੈਚੁਰਲ ਆਪਣੇ ਵਰਕਆਊਟ ਪਲਾਨ ਦੇ ਨਾਲ ਉਹਨੂੰ ਆਪਾਂ ਅਚੀਵ ਕਰ ਸਕਦੇ ਹਾਂ, ਜਾਂ ਇਹਦੇ ਲਈ ਆਪਾਂ ਨੂੰ ਕੁਛ ਹੋਰ ਵੀ ਆਪਣੇ ਐਕਸਟਰਾ ਐਫਰਟਸ ਜਾਂ ਐਕਸਟਰਾ ਆਪਣੇ ਬੋਡੀ ਲਈ ਜ਼ਰੂਰਤ ਪੈਣੀ ਹੈ ਕਿਸੇ ਚੀਜ਼ ਦੀ ਵੀਰੇ, ਸਟੀਰੋਇਡਸ ਜਿਵੇਂ ਆਪਾਂ ਕਹੀਏ?
ਜੇ ਤਾਂ ਜੇ ਤਾਂ ਦੇਖੋ ਜੀ ਬੰਦੇ ਨੇ ਨਾਰਮਲ ਫਿਟਨੈਸ ਰੱਖਣੀ ਹੈ, ਹਨਾ, ਫਿਰ ਤਾਂ ਐਨਾਬੋਲਿਕ ਤੇ ਸਵਿਚ ਕਰਨ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ।
ਹੂੰ। ਹੂੰ।
ਜੇ ਤਾਂ ਬੰਦੇ ਨੇ ਪ੍ਰੋਫੈਸ਼ਨਲੀ ਕਰਨਾ ਜਾਂ ਕੋਈ ਹੋਰ ਸਪੋਰਟ ਦੇ ਵਿੱਚ ਹੈ, ਫਿਰ ਉਹਨੂੰ ਕਰਨਾ ਹੀ ਪਊਗਾ ਜੇ ਉਹਨੇ ਗਾਹਾਂ ਕੋਈ ਲੈਵਲ ਅਚੀਵ ਕਰਨਾ।
ਹੂੰ। ਠੀਕ ਹੈ।
ਹਾਂਜੀ।
ਮਤਲਬ ਜੇ ਆਪਾਂ ਦੇ- ਸੁਣ ਆਪਣਾ ਮੰਨੀਏ ਤੁਹਾਡੀ ਵੀ ਔਨ ਸਟੇਜ ਜਿਹੜੀ ਬਾਡੀ ਬਿਲਡਿੰਗ ਖੇਡੀ ਜਾਂਦੀ ਹੈ, ਇਸ ਤੋਂ ਬਿਨਾਂ ਖੇਡੀ ਨਹੀਂ ਜਾ ਸਕਦੀ।
ਨਹੀਂ, ਹਾਂ, ਆਪਣੇ ਮਤਲਬ ਬੜੀਆ ਕਹਿ ਦਿੰਦੇ ਵੀ ਨੈਚੁਰਲ ਸ਼ੋਅ ਹੋ ਰਹੇ ਆ, ਪਰ ਆਪਾਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦੇ। ਪਰ ਜੇ ਤੁਸੀਂ ਹਾਂ, ਪਰ ਜਿਹੜੀ ਬਾਡੀ ਬਿਲਡਿੰਗ ਆ ਉਹ ਨੈਚੁਰਲੀ ਨਹੀਂ ਪੋਸੀਬਲ ਹੈਗੀ, ਜੋ ਰਿਐਲਿਟੀ ਹੈ।
ਹੂੰ। ਹੂੰ। ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਕਰਨੀ ਹੈ ਨਹੀਂ ਬਾਡੀ ਬਿਲਡਿੰਗ, ਬਸ ਇੱਕ ਵੈਸੇ ਹੀ ਫਿਟਨੈਸ ਰਹਿਣਾ, ਸਟੀਰੋਇਡ ਲੈਣ ਨਹੀਂ ਲੈਣ, ਨੁਕਸਾਨ ਨੇ ਇਹਦੇ?
ਹਾਂਜੀ, ਸੌ ਪਰਸੈਂਟ ਨੇ, ਕਿਉਂਕਿ ਆਪਾਂ ਜੇ ਬਾਹਰੋਂ ਇੰਜੈਕਟ ਕਰ ਰਹੇ ਹਾਂ ਤਾਂ ਉਹ ਆਪਣੀ ਬਾਡੀ ਤੇ ਕੋਈ ਨਾ ਕੋਈ ਇਫੈਕਟ ਤਾਂ ਪਾਊਗਾ ਹੀ ਪਾਊਗਾ ਜੀ, ਠੀਕ ਹੈ।
ਹੂੰ।
ਪਰ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਵੀ ਹਰ ਕਿਸੇ ਨੂੰ, ਕਿਸੇ ਨੂੰ ਨਹੀਂ ਵੀ ਹੁੰਦੇ, ਕਿਸੇ ਨੂੰ ਘੱਟ ਹੋ ਜਾਂਦੇ ਆ, ਕਿਸੇ ਨੂੰ ਵੱਧ ਹੋ ਜਾਂਦੇ ਆ, ਉਹ ਆਪਦੀਆਂ ਗਲਤੀਆਂ ਕਰਕੇ ਹੁੰਦੇ ਆ।
ਹੂੰ।
ਤੇ ਜੇ ਤੁਸੀਂ ਕਰਨਾ ਤਾਂ ਕਿਸੇ ਵਧੀਆ ਕੋਚ ਦੇ ਅੰਡਰ ਕਰੋ, ਆਪ ਕਦੇ ਵੀ ਇਹ ਚੀਜ਼ਾਂ ਆਪਦੇ ਬੇਸਿਸ ਤੇ ਨਾ ਕਰੋ।
ਔਨ ਸਾਈਕਲ, ਆਫ ਸਾਈਕਲ ਨਾਮ ਦੀ ਚੀਜ਼ ਹੁੰਦੀ ਹੈ ਵੀਰੇ?
ਹਾਂਜੀ, ਹੁੰਦੀ ਹੈ ਜੀ। ਜਿੱਦਾਂ ਅਸੀਂ ਮੰਨ ਲਓ ਕੋਈ ਵੀ ਬਾਡੀ ਬਿਲਡਰ ਹੈ ਤਾਂ ਉਹ ਔਨ ਸਾਈਕਲ ਹੁੰਦੇ ਆ, ਤਾਂ ਬਾਅਦ ਚ ਜਦੋਂ ਉਹ ਮੰਨ ਲਓ ਕੋ- ਆਪਦੇ ਸ਼ੋਅ ਕੰਪੀਟ ਕਰ ਲੈਂਦੇ ਤਾਂ ਉਹਨੂੰ ਆਫ ਲੈਂਦੇ ਆ ਜੀ, ਠੀਕ ਹੈ, ਕਿਉਂਕਿ ਸਾਨੂੰ ਲੈਣਾ ਹੀ ਪੈਂਦਾ, ਬਾਡੀ ਬਿਲਡਰਸ ਨੂੰ ਆਫ ਲੈਣਾ ਹੀ ਪੈਂਦਾ।
ਹੂੰ ਆਫ ਦੇ ਵਿੱਚ ਕੀ ਕੀਤਾ ਜਾਂਦਾ?
ਉਹਦੇ ਵਿੱਚ ਟੀ ਆਰ ਟੀ, ਜੇ ਤਾਂ ਟੀ ਆਰ ਟੀ, ਪੀ ਸੀ ਟੀ ਦੋਨੇ ਚੀਜ਼ਾਂ ਹੁੰਦੀਆਂ ਜੀ। ਪੋਸਟ ਸਾਈਕਲ ਥੈਰੇਪੀ ਹੁੰਦੀ ਹੈ, ਇੱਕ ਟੈਸਟੋਸਟੇਰੋਨ ਰਿਪਲੇਸਮੈਂਟ ਥੈਰੇਪੀ ਹੁੰਦੀ ਹੈ।
ਠੀਕ, ਇਹ ਤੁਸੀਂ ਜਦ ਤੁਸੀਂ ਮਤਲਬ ਅ, ਉਹਨਾਂ ਨੂੰ ਆਫ ਕਰਦੇ ਹੋ ਤਾਂ ਇਹ ਚੀਜ਼ਾਂ ਨੂੰ ਔਨ ਲੈ ਕੇ ਆਪਣੀ ਮਤਲਬ ਨੈਚੁਰਲ ਤਰੀਕੇ ਨਾਲ ਬਣਨੇ ਸ਼ੁਰੂ ਹੋ ਜਾਣ ਦੁਬਾਰੇ।
ਹਾਂਜੀ ਹਾਂਜੀ, ਮਤਲਬ ਬਣਨੇ ਸ਼ੁਰੂ ਹੋ ਜਾਂਦੇ ਆ, ਆਰਗਨਸ ਨੂੰ ਆਰਗਨਸ ਨੂੰ ਥੋੜਾ ਜਿਹਾ ਅਸੀਂ ਆਫ ਦੇ ਦਿੰਦੇ ਆ ਵੀ ਤਾਂ ਕਰਕੇ ਵੀ ਲਗਾਤਾਰ ਸਾਡੀ ਬਾਡੀ ਤੇ ਕੋਈ ਲੋਡ ਨਾ ਪਵੇ।
ਕਿੰਨੇ ਚਿਰ ਦਾ ਇਹ ਜਿਹੜਾ ਔਨ ਸਾਈਕਲ ਹੁੰਦਾ ਵੀਰੇ, ਤੁਸੀਂ ਕ- ਆਪਣੇ ਦਾ ਸਾਈਕਲ ਤੇ ਹੁੰਦੇ ਹੋ?
ਉਹ ਇਹ ਤਾਂ ਅਲੱਗ-ਅਲੱਗ ਬਾਡੀ ਬਿਲਡਰ ਤੇ ਹੈ ਜੀ, ਉਹਨਾਂ ਦੇ ਕੋਚ ਤੇ ਡਿਪੈਂਡ ਕਰਦਾ ਵੀ ਹਾਂ ਉਹਨਾਂ ਨੇ ਆਫ ਲੈਣਾ ਜਾਂ ਨਹੀਂ ਵੀ ਲੈਣਾ।
ਠੀਕ ਹੈ। ਹੁਣ ਤੁਸੀਂ ਕਿਹੜਾ ਦੇ ਕੋਚਿੰਗ ਅੰਡਰ ਖੇਡ ਰਹੇ ਹੋ ਵੀਰੇ?
ਮੇਰੇ ਕੋਚ ਨੇ ਗੁਰਕੀਰਤ ਸਿੰਘ ਸਿਵੀਆ, ਬਠਿੰਡੇ ਤੋਂ ਹੀ ਨੇ।
ਠੀਕ ਹੈ।
ਉਹਨਾਂ ਦੇ ਅੰਡਰ ਹੀ ਮੈਂ ਜੋ ਕੋਚਿੰਗ ਕਰਦਾ ਮੈਂ ਉਹਨਾਂ ਦੇ ਅੰਡਰ ਹੀ ਕਰਦਾ।
ਠੀਕ ਹੈ। ਹੁਣ ਅੱਜ ਕੱਲ੍ਹ ਦੀਆਂ ਜਿੰਮਾਂ ਦੇ ਵਿੱਚ ਵੀਰੇ ਆਪਾਂ ਦੇਖਦੇ ਹਾਂ ਕਿ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਜਿੰਮ ਕਰਨ ਆਉਂਦੇ ਨੇ, ਮਸ਼ੀਨੀ weight ਨੂੰ ਜ਼ਿਆਦਾਤਰ ਪ੍ਰੈਫਰੈਂਸ ਕਰਦੇ ਨੇ, ਖੁੱਲ੍ਹਾ weight ਜਿਵੇਂ ਕਿ ਰਾੜਾਂ ਦੇ ਵਿੱਚ ਪਲੇਟਾਂ ਪਾ ਕੇ ਕੰਪਾਊਂਡ ਲਿਫਟਾਂ ਹੋ ਗਈਆਂ। Compound lifts versus isolate lifts, ਕਿਹਨੂੰ ਪ੍ਰੈਫਰ ਕਰਦੇ ਆ?
ਦੋਨੇ ਹੀ ਜ਼ਰੂਰੀ ਨੇ।
ਹੂੰ
ਜਿਹੜੀ ਕੰਪਾਊਂਡ ਮੂਵਮੈਂਟ ਹੁੰਦੀ ਹੈ, ਉਹਦੇ ਵਿੱਚ ਆਪਣੇ ਮਲਟੀਪਲ ਮਸਲ ਆ ਜਿਹੜੇ ਉਹ ਯੂਜ਼ ਹੁੰਦੇ ਆ, ਪਰ ਆਈਸੋਲੇਸ਼ਨ ਦੇ ਵਿੱਚ ਜਿਹੜਾ ਆਪਾਂ ਇੱਕ ਸਪੈਸੀਫਿਕ ਮਸਲ ਟ੍ਰੇਨ ਕਰਨਾ ਹੁੰਦਾ, ਉਹਦੇ ਤੇ ਹੀ ਲੋਡ ਪੈਂਦਾ।
ਹੂੰ ਹੂੰ ਮੰਨੋ ਕੋਈ ਬੱਚਾ ਸਿਰਫ ਜਿੰਮ ਜੁਆਇਨ ਕਰੀ ਹੀ ਆ ਉਹਨੇ, ਤਾਂ ਸਟਾਰਟਿੰਗ ਫੇਜ਼ ਦੇ ਵਿੱਚ ਉਹ ਜ਼ਿਆਦਾਤਰ ਜ਼ੋਰ ਕਾਹਦੇ ਤੇ ਰੱਖੇ?
ਇਹ ਦੋਨੇ ਹੀ ਜ਼ਰੂਰੀ ਨੇ। ਉਹਨੂੰ ਮਸ਼ੀਨ weight ਦੇ ਉੱਪਰ ਜ਼ਿਆਦਾ ਫੋਕਸ ਕਰਨਾ ਪਊਗਾ। ਆਊਗੀ ਉਹ ਵੱਜੂਗੀ, ਉਹ ਵੀ ਕੰਪਾਊਂਡ ਮੂਵਮੈਂਟ, ਚਾਹੇ ਉਹ ਸਮਿਥ ਮਸ਼ੀਨ ਲਾ ਰਿਹਾ ਹੋਊਗੀ ਤਾਂ ਉਹ ਵੀ ਕੰਪਾਊਂਡ ਮੂਵਮੈਂਟ ਹੀ, ਪਰ ਉਹਦੇ ਵਿੱਚ ਉਹ ਇੱਕ ਮਸ਼ੀਨ ਦੇ ਤੌਰ ਤੇ ਮਸ਼ੀਨ ਵੇਟ ਲਾ ਰਿਹਾ, ਕਿਉਂਕਿ ਤੇ ਸਟੇਬਿਲਿਟੀ ਉਹਦੇ ਇੰਜਰੀ ਦੇ ਚਾਂਸਸ ਘੱਟ ਹੋ ਜਾਂਦੇ।
ਹੂੰ ਘੱਟ ਜਾਂਦੇ ਨੇ। ਤੇ ਵਾਰਮ ਅਪ ਰੂਟੀਨ ਕੀ ਹੋਣੀ ਚਾਹੀਦੀ? ਮੈਨੂੰ ਆਪਾਂ ਇੱਕ ਚੈਸਟ ਦਾ ਮ- ਆਪਣਾ ਚੈਸਟ ਟ੍ਰੇਨ ਕਰਨੀ ਹੈ ਅੱਜ। ਲੋਕ ਕੀ ਦਾ ਬੱਚੇ ਕੀ ਕਰਦੇ ਨੇ, ਅਕਸਰ ਮੈਂ ਵੀ ਦੇਖਦਾ ਜਿੰਮਾਂ 'ਚ ਆਉਂਦੀ ਸਾਰ ਪੁਸ਼ਅਪਸ ਲਾਉਣ ਲੱਗ ਜਾਂਦੇ ਨੇ।
ਸਭ ਤੋਂ ਜਿਹੜਾ ਮੇਨ ਵਾਰਮ ਅਪ ਆ, ਪਹਿਲਾਂ ਤਾਂ ਵੀ ਜਿੱਦਾਂ ਕੱਲ ਪੰਜ ਦਸ ਮਿੰਟ ਤਾਂ ਕਾਰਡੀਓ ਕਰੋ ਹੀ ਜੀ, ਮਤਲਬ ਟ੍ਰੈਡਮਿਲ, ਸਾਈਕਲਿੰਗ ਪੰਜ ਪੰਜ ਦਸ ਮਿੰਟ ਕਰਕੇ, ਉਦੋਂ ਬਾਅਦ ਜਿਹੜਾ ਸਾਰਾ ਆਪਣੀ ਬਾਡੀ ਦਾ ਵਾਰਮ ਅਪ ਹੁੰਦਾ, ਇੰਟਰਨਲ ਤੇ ਐਕਸਟਰਨਲ ਰੋਟੇਸ਼ਨ ਹੋ ਗਈ ਹੈ ਨਾ ਜੀ, ਤੇ ਉਦੋਂ ਬਾਅਦ ਜਿੱਦਾਂ ਕੋਈ ਵੀ ਐਕਸਰਸਾਈਜ਼ ਤੁਸੀਂ ਸ਼ੁਰੂ ਕਰਨੀ ਆ ਤਾਂ ਉਹਦੇ ਇੱਕ ਦੋ ਵਾਰਮ ਅਪ ਸੈੱਟ ਲਾ ਲਓ ਬਸ।
ਹੂੰ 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 ਠੀਕ ਹੈ। ਤੇ ਪੁਸ਼ਅਪਸ ਨੂੰ ਆਪਾਂ ਐਕਸਰਸਾਈਜ਼ ਮੰਨਦੇ ਹਾਂ ਇੱਕ ਪੂਰੀ?
ਪੁਸ਼ਅਪ ਨੂੰ ਹਾਂ ਮਤਲਬ ਲਾ ਵੀ ਸਕਦੇ ਆ ਆਪਾਂ, ਪਰ ਲੋਕ ਡੇਲੀ ਬੇਸਿਸ ਤੇ ਆ ਕੇ ਆ ਹੁਣ ਜਾਂ ਲਓ ਕੋਈ ਬੈਕ ਲਾਉਣੀ ਹੈ ਤਾਂ ਉਹ ਆ ਕੇ ਪਹਿਲਾਂ ਪੁਸ਼ਅਪ ਲਾਉਣਗੇ, ਸਪਾਟੇ ਲਾਈ ਜਾਂਦੇ, ਉਹਦਾ ਕੋਈ ਤੁੱਕ ਨਹੀਂ ਬਣਦਾ ਜੀ।
ਲਾਉਣੀ ਬੈਕ ਹੈ, ਹਾਂ। ਕੂਲ ਡਾਊਨ ਕਿੰਨਾ ਕੁ ਜ਼ਰੂਰੀ ਹੈ ਵਰਕਆਊਟ ਤੋਂ ਬਾਅਦ?
ਬਹੁਤ ਜ਼ਰੂਰੀ ਹੈ ਜੀ।
ਫਾਇਦੇ ਵੀਰੇ ਉਹਦੇ?
ਉਹਦੇ ਫਾਇਦੇ ਇਹੀ ਹੈ ਵੀ ਜਿੱਦਾਂ ਵੀ ਆਪਾਂ ਹੁਣ ਕਈ ਕੀ ਕਰਦੇ ਵੀ ਐਕਸਰਸਾਈਜ਼ ਤੋਂ ਬਾਅਦ ਉੱਦਾਂ ਹੀ ਚਲੇ ਜਾਂਦੇ ਆ ਘਰੇ ਹਨਾ, ਤਾਂ ਕੂਲ ਡਾਊਨ ਕਰਾਂਗੇ ਸੋਰਨੈਸ ਘਟੂਗੀ, ਠੀਕ ਹੈ ਜੀ, ਮਸਲ ਦੀ ਰਿਕਵਰੀ ਵੀ ਫਾਸਟ ਹੋਊਗੀ, ਸਟ੍ਰੈਚਿੰਗ ਕਰਾਂਗੇ ਫਲੈਕਸੀਬਿਲਿਟੀ ਵਧੂਗੀ, ਤੇ ਗੈਪ ਪਾ ਕੇ ਵਧੀਆ ਸਟ੍ਰੈਚਿੰਗ ਕਰਕੇ ਕੂਲ ਡਾਊਨ ਕਰਕੇ ਆਪਦੀ ਪ੍ਰੋਪਰ ਮੀਲ ਲਓ।
ਹੂੰ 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 ਤੇ ਮੰਨੋ ਵੀਕ ਦੇ ਵਿੱਚ ਜਿੰਮ ਲਾ ਰਹੇ ਹਾਂ ਆਪਾਂ, ਰੈਸਟ ਡੇ ਕਿੰਨਾ ਕੁ ਜ਼ਿਆਦਾ ਜ਼ਰੂਰੀ ਹੈ? ਸੰਡੇ ਤੋਂ ਇਲਾਵਾ ਰੈਸਟ ਰੱਖਣੀ ਕਿੰਨੀ ਕੁ ਜ਼ਿਆਦਾ ਇੰਪੋਰਟੈਂਸ ਹੈ ਚੀਜ਼ ਦੇ ਵਿੱਚ?
ਦੋ ਦਿਨ ਦੀ ਜ਼ਰੂਰੀ ਹੈ ਜੀ।
ਠੀਕ ਹੈ, ਤੁਸੀਂ ਕਿਹੜੀ ਰੂਟੀਨ ਫੋਲੋ ਕਰ ਰਹੇ ਹੋ ਵੀਰੇ?
ਮੈਂ ਪੁਸ਼ ਪੁੱਲ ਲੈਗ ਲਾਉਂਦਾ ਜੀ। ਪਹਿਲਾਂ ਪੁਸ਼ ਪੁੱਲ ਲੈਗ ਲਾਉਂਦਾ ਸੀ, ਹੁਣ ਮੇਰਾ ਪਲਾਨ ਥੋੜ੍ਹਾ ਜਿਹਾ ਬਦਲਿਆ ਹੋਇਆ, ਇਹ ਤੋਂ ਬਾਅਦ ਫਿਰ ਨਵੇਂ ਪਲਾਨ ਆ ਜਾਣਗੇ।
ਹੂੰ ਹੂੰ
ਬਾਕੀ ਉਹ ਕੋਚ ਨੂੰ ਪਤਾ ਕਿਵੇਂ ਉਹ ਟ੍ਰੇਨਿੰਗ ਕਰਾਉਂਦੇ ਨੇ।
ਮੰਨੋ ਅੱਜ ਕੱਲ੍ਹ ਦੇ ਬੱਚੇ ਜਾਂ ਜਿੰਮ ਕੋਈ ਵੀ ਆ ਰਿਹਾ ਏ ਤੇ ਕਿਸੇ ਵੀ ਉਮਰ ਦਾ ਮੰਨੋ, ਜਿਵੇਂ ਕੋਈ ਉਹਨੂੰ ਰੋਜ਼ ਜਿੰਮ ਲਾਉਣਾ ਜਾਂ ਹਫ਼ਤੇ ਦੇ ਵਿੱਚ ਤਿੰਨ ਚਾਰ ਦਿਨ ਜਿੰਮ ਲੱਗ ਜਾਂਦੀ ਆ, ਬਾਕੀ ਦਿਨ ਰੈਸਟ ਹੋਵੇ?
ਚਾਰ ਦਿਨ ਬਹੁਤ ਹੈ ਜੀ, ਚਾਰ ਦਿਨ, ਬਾਕੀ ਦਿਨ ਰੈਸਟ ਹੋ ਗਈ, ਕਾਰਡੀਓ ਤਾਂ ਕਰਨੀ ਕਰਨੀ। ਸੰਡੇ ਦੀ ਤਾਂ ਹੋ ਹੀ ਗਈ ਜੀ। ਵੈਸੇ ਮੈਂ ਵੀ ਪੰਜ ਦਿਨ ਹੀ ਟ੍ਰੇਨਿੰਗ ਕਰਦਾ ਜੀ ਵੀਕ 'ਚ।
ਠੀਕ ਹੈ।
ਜਿਹੜਾ ਹਰ ਇੱਕ ਪ੍ਰੋਫੈਸ਼ਨਲ ਬਾਡੀ ਬਿਲਡਰ ਹੋਊਗਾ, ਕੋਈ ਕੋਈ ਹੋਊਗਾ ਜਿਹੜਾ ਵੀ ਛੇ ਕੁ ਦਿਨ ਟ੍ਰੇਨਿੰਗ ਕਰਦਾ, ਨਹੀਂ ਸਾਰੇ ਬਾਡੀ ਬਿਲਡਰ ਜ਼ਿਆਦਾਤਰ ਪੰਜ ਛੇ ਦਿਨ ਟ੍ਰੇਨਿੰਗ ਕਰਦੇ ਹੀ ਕਰਦੇ ਆ ਮੋਸਟਲੀ, ਜਿਹੜੇ ਮੈਂ ਆਪਦੇ ਨਾਲ ਜਾਂ ਜਿਹੜੇ ਮੇਰੇ ਨਾਲ ਐਡ ਨੇ, ਮੇਰੇ ਸੀਨੀਅਰ ਜਾਂ ਹੋਰ ਜਿਨ੍ਹਾਂ ਨੂੰ ਵੀ ਮੈਂ ਦੇਖਦਾ।
ਹੂੰ ਚਲੋ, ਬਹੁਤ ਵਧੀਆ ਲੱਗਿਆ ਮਨਪ੍ਰੀਤ ਜੀ ਤੁਹਾਡੇ ਨਾਲ ਗੱਲ ਕਰਕੇ, ਤੇ ਹੋਪ ਸੋ ਤੁਸੀਂ ਜੋ ਵੀ ਤੁਹਾਡੇ ਅਗਲੇ ਕੰਪੀਟੀਸ਼ਨ ਆ ਰਹੇ ਹੋ ਉਹਨਾਂ ਦੇ ਵਿੱਚ ਜਿਵੇਂ ਪਿੱਛੇ ਚੈਂਪੀਅਨ ਬਣੇ ਉਦਾਂ ਹੀ ਚੈਂਪੀਅਨ ਬਣਦੇ ਜਾਓ।
Thank you ਜੀ। ਜ਼ਰੂਰ ਜ਼ਰੂਰ ਜ਼ਰੂਰ
ਹੁਣ ਤੁਹਾਨੂੰ ਤੁਸੀਂ ਜਦ ਅਗਲੀ ਵਾਰ ਚੈਂਪੀਅਨ ਬਣੋਗੇ ਤਾਂ ਅਸੀਂ ਤੁਹਾਡੇ ਨਾਲ ਫੇਰ ਆ ਕੇ ਰਾਬਤਾ ਕਰਾਂਗੇ।
ਜ਼ਰੂਰ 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 ਜ਼ਰੂਰ।
ਤਾਂ ਇਹ ਸੀਗੇ ਜੀ ਸਰਦਾਰ ਮਨਪ੍ਰੀਤ ਸਿੰਘ, ਪਿੰਡ ਬੰਗੀ ਰੁਲਦੂ, ਬੰਗੀ ਰੁਲਦੂ ਤੋਂ ਜੀ, ਤੇ ਇਹਨਾਂ ਨੇ ਹੁਣ ਅੱਗੇ ਕੰਪੀਟੀਸ਼ਨ ਖੇਡਣੇ ਤੇ ਉਹਦੀ ਤਿਆਰੀ ਵੀਰ ਕਰ ਰਹੇ ਨੇ, ਤੇ ਫਿਰ ਆਪਾਂ ਇਹਨਾਂ ਨਾਲ ਦੁਬਾਰਾ ਇੱਕ ਪੋਡਕਾਸਟ ਤੁਹਾਡੇ ਨਾਲ ਜ਼ਰੂਰ ਕਰਾਂਗੇ।
ਹਾਂਜੀ।
ਤੇ ਜਦ ਤੱਕ ਲਈ thank you ਜੀ, ਸਤਿ ਸ਼੍ਰੀ ਅਕਾਲ।